ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਕਬੱਡੀ ਕਮੈਂਟੇਟਰਾਂ ਨਾਲ ਗੱਲਬਾਤ ਦੀਆਂ ਵੀਡੀਓ ਸਾਂਝੀਆਂ ਕਰਦੇ ਹਾਂ ਆਪਣੇ ਪੇਜ ਦੇ ਉੱਤੇ। ਜਿਹੜੀ ਅੱਜ ਦੀ ਵੀਡੀਓ ਆ ਸਾਡੀ, ਉਹ ਕਬੱਡੀ ਕੁਮੈਂਟੇਟਰ ਨੋਨੀ ਕੁਠਾਲਾ ਦੇ ਨਾਲ ਹੈਗੀ। 2006 ਤੋਂ ਨੋਨੀ ਕਬੱਡੀ ਦੇ ਨਾਲ ਜੁੜਿਆ ਹੋਇਆ ਅਤੇ ਬਹੁਤ ਸੋਹਣੇ ਬੋਲ ਜਿਹੜੇ ਉਹ ਕਬੱਡੀ ਦੇ ਗਰਾਊਂਡਾਂ ਦੇ ਵਿੱਚ ਸਾਂਝੇ ਕਰਦਾ। ਸੁਣਿਓ ਸਾਰੀ ਗੱਲਬਾਤ ਨੂੰ ਅਤੇ ਉਮੀਦ ਆ ਵੀ ਸਾਰੇ ਜਾਣੇ ਸਾਥ ਦੇਣਗੇ ਅਤੇ ਜ਼ਰੂਰ ਇਸ ਤਰ੍ਹਾਂ ਦੇ ਕਬੱਡੀ ਦੇ ਬੁਲਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ ਅਤੇ ਉਮੀਦ ਆ ਗੱਲਬਾਤ ਨੂੰ ਚੰਗੀ ਤਰ੍ਹਾਂ ਸੁਣੋਗੇ। ਆਪਣੇ ਨਾਲ ਆ ਵੀਰ ਨੋਨੀ ਕੁਠਾਲਾ ਅਤੇ ਅੱਜ ਗੱਲਬਾਤ ਕਰਾਂਗੇ ਨੋਨੀ ਵੀਰ ਦੇ ਨਾਲ। ਨੋਨੀ ਵੀਰੇ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ, ਤੁਸੀਂ ਦੱਸੋ ਠੀਕ ਠਾਕ ਜੀ?
ਬਹੁਤ ਵਧੀਆ ਵੀਰੇ। ਵੀਰੇ, ਤੁਹਾਨੂੰ ਬੜਾ ਲੰਮਾ ਸਮਾਂ ਹੋ ਗਿਆ ਕਬੱਡੀ ਦੀ ਕਮੈਂਟਰੀ ਕਰਦੇ ਨੂੰ, ਅਤੇ ਕਿਹੜੇ ਸਾਲ ਦੇ ਵਿੱਚ ਤੁਸੀਂ ਕਮੈਂਟਰੀ ਜਿਹੜੀ ਉਹ ਸਟਾਰਟ ਕਰੀ ਸੀਗੀ ਕਰਨੀ?
ਮੈਂ ਵੀਰੇ 2006 ਦੇ ਵਿੱਚ ਜਿਹੜੀ ਕਮੈਂਟਰੀ ਸ਼ੁਰੂ ਕੀਤੀ ਹੈ, ਗੋਂਦਾਲ ਪਿੰਡ ਰਾਏਕੋਟ ਦੇ ਕੋਲੇ, ਅਤੇ ਅਸੀਂ ਖੇਡਦੇ ਹੁੰਦੇ ਸੀ ਵੀਰੇ।
ਅੱਛਾ।
ਅਤੇ ਜਦੋਂ ਖੇਡਦੇ ਸੀ ਉਸ ਤੋਂ ਬਾਅਦ ਥੋੜ੍ਹੀ ਜਿਹੀ ਮੇਰੇ ਮੋਢੇ 'ਤੇ ਸੱਟ ਲੱਗੀ। ਅਤੇ ਮੈਂ 32-37 ਕਿਲੋ ਦੇ ਮੈਚ ਖੇਡਿਆ ਵੀਰੇ।
ਕਿੰਨੇ ਕਿਲੋ ਖੇਡਦੇ ਸੀ?
ਉਹ ਤੋਂ ਬਾਅਦ ਫਿਰ ਮੋਢਾ ਨਿਕਲਣ ਲੱਗ ਗਿਆ ਅਤੇ ਫਿਰ ਮੈਂ ਗੋਂਦਾਲ ਜਦੋਂ ਬੋਲਿਆ, ਪਹਿਲਾ ਮੈਚ ਹੀ ਬੋਲਿਆ, 2006 ਦੀ ਗੱਲ ਆ ਇਹ।
ਹੂੰ ਹੂੰ।
ਅਤੇ ਉਹਨਾਂ ਨੇ ਆਪਣਾ ਵਧੀਆ ਮਾਣ ਤਾਣ ਕਰਿਆ ਅਤੇ ਮੁੜ ਕੇ ਆਪਾਂ ਫਿਰ ਇੱਧਰ ਹੀ ਰਹੇ ਹਾਂ, ਹੋਰ ਪਾਸੇ ਗਏ ਨਹੀਂ ਵੀ। ਚਲੋ ਪਰਮਾਤਮਾ ਨੇ ਜਿੱਦਾਂ ਵੀ ਬਾਂਹ ਫੜੀ ਆ, ਹੈ ਨਾ ਜੀ।
ਅੱਛਾ ਵੀਰੇ, ਜਦੋਂ ਤੁਸੀਂ ਉੱਥੇ ਮੈਚ ਬੋਲੇ ਹੋਗੇ ਅਤੇ ਉਦੋਂ ਕਮੇਟੀ ਦੇ ਨਾਲ ਰਾਬਤਾ ਕਿਵੇਂ ਹੋਇਆ ਸੀਗਾ?
ਅਤੇ ਅਸੀਂ ਵੀਰ ਜੀ ਚਲੇ ਗਏ ਉੱਥੇ ਅਤੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਅਨਾਉਂਸਰ ਨਹੀਂ ਹੈਗਾ ਸੀ ਅਤੇ ਮੈਚ ਚੱਲਦੇ ਸੀ ਉਹਨਾਂ ਦੇ, ਅਤੇ ਉਹ ਮੈਨੂੰ ਮੁੰਡੇ ਕਹਿੰਦੇ ਵੀ ਯਾਰ ਤੂੰ ਬੋਲਦਾ ਪਿੰਡ ਵੀ ਮਾੜਾ ਮੋਟਾ ਬੋਲੀ ਜਾਂਦਾ ਵੀ ਬੋਲ।
ਅੱਛਾ।
ਅਤੇ ਉੱਥੇ ਪਹਿਲੀ ਵਾਰ ਮੈਂ ਮਾਈਕ ਫੜਿਆ ਜੀ, ਕਮੇਟੀ ਵਾਲੇ ਕਹਿੰਦੇ ਕੋਈ ਗੱਲ ਨਹੀਂ ਬੋਲ ਲੈ ਵੀਰੇ। ਅਤੇ ਮੈਚ ਬੋਲ ਕੇ ਉਸ ਤੋਂ ਬਾਅਦ ਉਹਨਾਂ ਨੇ ਵਧੀਆ ਆਪਣਾ ਸਤਿਕਾਰ ਕੀਤਾ ਜੀ।
ਉਹ ਕਿਵੇਂ ਵਜ਼ਨੀ ਮੈਚ ਸੀਗੇ ਜਾਂ ਕਿਵੇਂ?
ਉੱਥੇ ਵੀ ਜਦੋਂ 57-65 ਕਿਲੋ ਦੇ ਮੈਚ ਹੁੰਦੇ ਸਨ ਅਤੇ 3 ਦਿਨ ਮੇਲਾ ਹੁੰਦਾ ਸੀ ਅਤੇ ਪਹਿਲੇ ਦਿਨ 32-37 ਦੇ ਮੈਚ ਹੁੰਦੇ ਸੀ ਅਤੇ ਦੂਜੇ ਦਿਨ 52-57 ਦੇ।
ਹੂੰ ਹੂੰ। ਅੱਛਾ ਨੋਨੀ ਵੀਰੇ, ਪਿੰਡ ਤੁਹਾਡਾ ਕਿੱਥੇ ਆ, ਕਿਹੜਾ ਜ਼ਿਲ੍ਹਾ ਪੈਂਦਾ ਤੁਹਾਨੂੰ?
ਮੇਰਾ ਪਿੰਡ ਵੀਰੇ ਕੁਠਾਲਾ ਪਿੰਡ ਆ, ਉਂਝ ਕਾਗਜ਼ਾਂ ਦੇ ਵਿੱਚ ਫਿਰੋਜ਼ਪੁਰ ਕੁਠਾਲਾ ਕਹਿੰਦੇ ਨੇ।
ਹੂੰ ਹੂੰ
ਅਤੇ ਇਹ ਪਹਿਲਾਂ ਸਾਡਾ ਸੰਗਰੂਰ ਜ਼ਿਲ੍ਹਾ ਸੀ ਜੀ, ਅਤੇ ਸੰਗਰੂਰ ਤੋਂ ਬਾਅਦ ਕਿ ਹੁਣ ਮਲੇਰਕੋਟਲਾ ਹੋ ਗਿਆ। ਅਤੇ ਇੱਥੇ ਨਾਲ ਦੇ ਪਿੰਡ ਜਿਵੇਂ ਪੰਜ ਗਰਾਈਆਂ, ਚੀਮਾ ਖੁਰਦ, ਇਹ ਨਾਲ ਨਾਲ ਆਪਾਂ ਨੂੰ ਪੈਂਦੇ ਆ ਪਿੰਡ।
ਹੂੰ ਹੂੰ। ਜਦੋਂ ਤੁਸੀਂ ਕਮੈਂਟਰੀ ਦੀ ਸਟਾਰਟਿੰਗ ਕਰੀ ਸੀਗੀ, ਉਦੋਂ ਕਬੱਡੀ ਦੀ ਸਟਾਰਟਿੰਗ ਕਰੀ ਸੀਗੀ ਪਹਿਲਾਂ, ਉਦੋਂ ਕੀ ਲੱਗਦਾ ਸੀਗਾ ਵੀ ਕਬੱਡੀ ਦੇ ਖਿਡਾਰੀ ਬਣਨਾ ਗਾ?
ਹਾਂਜੀ।
ਇਹ ਸੋਚਿਆ ਸੀਗਾ ਕਦੇ ਵੀ ਕਮੈਂਟਰ ਬਣਾਂਗੇ, ਜਾਂ ਮਨ ਦੇ ਵਿੱਚ ਸੀਗਾ ਕੁਛ ਵੀ ਕਬੱਡੀ ਵੱਲ ਆਉਣਾ ਹੋਊਗਾ, ਜਾਂ ਇੱਕ ਟਾਈਮ ਪਾਸ ਸੀਗਾ ਉਦੋਂ?
ਵੀਰੇ ਵੀਰੇ ਬਸ ਉੱਦਾਂ ਨਾ ਥੋੜ੍ਹਾ ਜਿਹਾ ਵੀ ਕੋਈ ਆਪਣੇ ਉਹ ਨਹੀਂ ਸੀ ਵੀ ਚਲੋ ਛੋਟੇ ਭਰਾ ਵੀ ਖੇਡਦੇ ਹੁੰਦੇ ਸੀ, ਉਹਨਾਂ ਨੂੰ ਨਾਲ ਲੈ ਕੇ ਚਲੇ ਜਾਂਦਾ ਹੁੰਦਾ ਸੀ।
ਹੂੰ
ਅਤੇ ਇਹ ਤਾਂ ਹੈ ਨਹੀਂ ਸੀ ਵੀ ਆਪਾਂ ਬੋਲਣਾ ਮੈਚ।
ਹੂੰ।
ਅਤੇ ਚਲੋ ਜੋ ਪਰਮਾਤਮਾ ਨੇ ਫਿਰ ਆਪ ਹੀ ਉਹ ਕਰ ਲਿਆ ਵੀ ਚਲੋ ਕੋਈ ਗੱਲ ਨਹੀਂ, ਹੁਣ ਬੋਲੀ ਜਾਵਾਂਗੇ, ਹੈ ਨਾ। ਅਤੇ ਮੈਚ ਹਰੇਕ ਟੂਰਨਾਮੈਂਟ 'ਤੇ ਜਾ ਕੇ ਅਤੇ ਪਰਮਾਤਮਾ ਨੇ ਚਲੋ ਉਦੋਂ ਅਸੀਂ ਨੋਰਮਲ ਜੇ ਨੌ ਚਾਰ ਕੁ ਬੰਦੇ ਹੁੰਦੇ ਸੀ, ਹੁਣ ਤਾਂ ਬਹੁਤ ਜ਼ਿਆਦਾ ਨੇ।
ਕਿਹੜੇ ਕਿਹੜੇ ਹੁੰਦੇ ਸੀਗੇ ਉਦੋਂ?
ਅਤੇ ਪਹਿਲਾਂ ਉਦੋਂ ਨਛੱਤਰ ਸਿੰਘ ਜੀ ਦਹਿਲੀਜ ਹੁੰਦੇ ਸਨ ਅਤੇ ਸਾਡੇ ਪਿੰਡ ਮੈਚ ਚੱਲਦਾ ਸੀ ਜੀ, 2004-5 ਦੀ ਗੱਲ ਆ। ਅਤੇ ਨਛੱਤਰ ਸਿੰਘ ਜਦੋਂ ਬੋਲਣ ਆਏ ਸੀ ਅਤੇ ਉਹਨਾਂ ਨੂੰ ਦੇਖ ਕੇ ਮੈਂ ਭਾਵੁਕ ਹੋ ਗਿਆ ਅਤੇ ਬੋਲਣ ਲੱਗ ਗਏ ਜੀ। ਉਸ ਤੋਂ ਬਾਅਦ ਫਿਰ ਗੁਰਪ੍ਰੀਤ ਬੇਰ ਜੀ ਹੁੰਦੇ ਸੀ, ਉਹ ਜਦੋਂ ਪਿੰਡ ਬਾਰ ਦੇ ਮੈਚ ਹੁੰਦੇ ਸਨ ਉਦੋਂ ਆਉਂਦੇ ਸੀ ਵੀਰੇ।
ਅਤੇ ਫਿਰ ਨਛੱਤਰ ਦਲੀਜ ਜੀ ਨੂੰ।
ਮਤਲਬ ਇਹ 2006 ਦੀਆਂ ਗੱਲਾਂ ਨੇ।
ਹਾਂ, 2006 ਦੀਆਂ ਗੱਲਾਂ ਨੇ ਵੀਰ ਜੀ।
ਜਦੋਂ ਤੁਸੀਂ ਕਮੈਂਟਰੀ ਕਰਨ ਲੱਗੇ ਸੀ, ਉਦੋਂ ਨਛੱਤਰ ਸਿੰਘ ਦਹਿਲੀਜ਼ ਹੁੰਦੇ ਸੀਗੇ?
ਹਾਂ, ਉਦੋਂ ਨਛੱਤਰ ਸਿੰਘ ਦਹਿਲੀਜ ਅਤੇ ਦਰਸ਼ਨ ਬੜੀ ਜੀ। ਅਤੇ ਹਾਂ, ਉਹਨਾਂ ਨੂੰ ਪ੍ਰਭਾਵ।
ਮਤਲਬ ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੋਏ
ਹਾਂਜੀ ਹਾਂਜੀ।
ਵੀਰੇ, ਜਦੋਂ ਉਦੋਂ ਕਮੈਂਟਰੀ ਕਰੀ ਹੈ ਤੁਸੀਂ ਨੇ, ਪਹਿਲੀ ਵਾਰ ਮਾਈਕ ਫੜਿਆ ਹੈਗਾ, ਉਦੋਂ ਉਮਰ ਕਿੰਨੀ ਸੀਗੀ ਤੁਹਾਡੀ?
ਹਾਂਜੀ, ਉਮਰ ਵੀਰੇ 15 ਕੁ ਸਾਲ ਦੀ ਸੀ ਜੀ ਉਦੋਂ।
ਅੱਛਾ, 15 ਸਾਲ। ਜਦੋਂ ਇੱਕ ਮੈਚ ਤੁਸੀਂ ਬੋਲ ਰਹੇ ਹੋ ਪਿੰਡ, ਉਸ ਤੋਂ ਬਾਅਦ ਜਦੋਂ ਅਗਲੇ ਪਿੰਡ ਜਾਣਾ ਸੀਗਾ ਜਾਂ ਤੁਸੀਂ ਲਾਈਨ ਦੇ ਵਿੱਚ ਆਉਣਾ ਸੀਗਾ, ਫਿਰ ਰਾਬਤਾ ਕਿਵੇਂ ਕਰਦੇ ਸੀਗੇ ਕਮੇਟੀ ਦੇ ਨਾਲ?
ਹਾਂਜੀ। ਅਤੇ ਉਹ ਵੀਰੇ ਮੈਂ ਨਾ ਨਛੱਤਰ ਸਿੰਘ ਜੀ ਉਦੋਂ ਕਹਿੰਦੇ ਹੁੰਦੇ ਸੀ ਅਤੇ ਉਹ ਮੈਨੂੰ ਫੋਨ ਕਰ ਦਿੰਦੇ ਸੀ ਅਤੇ।
ਅੱਛਾ, ਨਹੀਂ, ਜਦੋਂ ਮਤਲਬ ਪਹਿਲਾ ਮੈਚ ਤੁਸੀਂ ਬੋਲਿਆ, ਜਦੋਂ ਤੁਸੀਂ ਅਗਲੇ ਥਾਂ 'ਤੇ ਮੈਚ ਬੋਲਣ ਗਏ ਦੂਜੇ ਦੂਜੇ ਦਿਨ ਲਾ ਲਓ ਜਾਂ ਦੂਜੇ ਉਹ ਮਹੀਨੇ ਦੇ ਵਿੱਚ ਦੂਜਾ ਮੈਚ, ਉਦੋਂ ਕਿਵੇਂ ਰਾਬਤਾ ਹੋਇਆ ਸੀਗਾ ਕਮੇਟੀ ਨਾਲ?
ਹਾਂਜੀ ਹਾਂਜੀ। ਹਾਂਜੀ, ਉਦੋਂ ਉੱਥੇ ਕਮੇਟੀਆਂ ਹੁੰਦੀਆਂ ਸੀ ਜੀ, ਨਾ ਤਾਂ ਉਦੋਂ ਕੋਈ ਸੋਸ਼ਲ ਮੀਡੀਆ 'ਤੇ ਜਾਂ ਹੈ ਨਾ ਜੀ, ਅਤੇ ਨਾ ਕੋਈ ਉਦੋਂ ਪੋਸਟਰ ਪਾਉਂਦੇ, ਉਹ ਕੰਧਾਂ 'ਤੇ ਪੋਸਟਰ ਲੱਗੇ ਹੁੰਦੇ ਸੀ ਜੀ।
ਉਦੋਂ ਤਾਂ ਹੈ ਨਹੀਂ ਸੀ ਉਹ। ਹੂੰ
ਅਤੇ ਹਰੇਕ ਅਨਾਉਂਸਰ, ਕਈ ਵਾਰੀ ਜਿਵੇਂ ਹੁਣ ਵੱਡੇ ਅਨਾਉਂਸਰ ਹੁੰਦੇ ਸੀ, ਉਹਨਾਂ ਨੂੰ ਤਾਂ ਪ੍ਰਬੰਧਕ ਕਹਿ ਦਿੰਦੇ ਵੀ ਤੁਸੀਂ ਆਉਣਾ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਕਈ ਵਾਰੀ ਪੋਸਟਰ ਤੋਂ ਨੰਬਰ ਲੈ ਕੇ ਗੱਲਬਾਤ ਕਰਨੀ, ਉਹ ਕਹਿਣਾ ਵੀ ਸਾਡੇ ਕੋਲ ਹੈ ਨਹੀਂ ਭਾਈ, ਤੂੰ ਦੂਜੇ ਦਿਨ ਆ ਜੀ।
ਜਦੋਂ ਦੂਜਾ ਮੈਚ ਬੋਲਿਆ ਸੀਗਾ, ਮੈਂ ਉਹ ਪੁੱਛਦਾ ਵੀ ਉਹ ਕਿਹੜੇ ਪਿੰਡ ਬੋਲਿਆ ਸੀਗਾ ਤੁਸੀਂ ਨੇ?
ਉਹ ਜੀ ਮੈਂ ਦੂਜਾ ਮੈਚ ਆਪਣੇ ਕਾਲੂਵਾਲ ਪਿੰਡ ਆ, ਜ਼ਿਲ੍ਹੇ ਕਪੂਰਥਲੇ ਦਾ। ਹਾਂਜੀ ਹਾਂਜੀ, ਉੱਥੇ।
ਅੱਛਾ, ਮਤਲਬ ਪਹਿਲਾ ਮੈਚ ਤੁਸੀਂ ਇੱਥੇ ਬੋਲਦੇ ਹੋ ਰਾਏਕੋਟ, ਦੂਜਾ ਮੈਚ ਉੱਧਰ ਬੋਲਦੇ ਹੋ, ਉਹ ਕਿਵੇਂ ਸਬੱਬ ਕਿਵੇਂ ਬਣੇ ਐਡੇ ਦੂਰ?
ਹਾਂ ਹਾਂ, ਦੂਜਾ ਸਬੱਬ ਜੀ ਉਹ ਮੈਂ ਉੱਥੇ ਚਲਿਆ ਗਿਆ ਸੀ ਕਾਲੇ ਸੰਘੇ, ਉੱਦਾਂ ਚਲੇ ਗਏ ਸੀ ਅਸੀਂ ਮੁੰਡਿਆਂ ਨਾਲ ਕਬੱਡੀ ਖੇਡਣ, ਅਤੇ ਉੱਥੇ ਆਏ ਸੀ ਜੀ ਕਲੱਬ ਵਾਲੇ, ਅਤੇ ਉਹ ਮੈਨੂੰ ਕਹਿੰਦੇ ਵੀ ਚਲੋ ਸੋਹਣਾ ਬੋਲਦਾ ਵੀ ਤੁਸੀਂ ਆ ਜਾਓ ਹੈ ਨਾ।
ਹੂੰ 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 ਹੂੰ।
ਅਤੇ ਫਿਰ ਉੱਥੇ ਜਾ ਕੇ ਜੀ ਮੈਂ ਕਾਲੂਵਾਲ ਬੋਲਿਆ, ਬਾਬਾ ਸਿੰਘ ਗਿੱਲ, ਉਹ ਫਰੈਂਕਫੋਰਟ ਦੇ ਪ੍ਰਮੋਟਰ ਨੇ ਜਰਮਨ ਦੇ।
ਠੀਕ ਆ। ਉਦੋਂ ਬਾਅਦ ਦੇ ਵਿੱਚ ਫਿਰ ਕਿੰਨਾ ਟਾਈਮ ਤੁਸੀਂ ਜਿਹੜੀ ਕਮੈਂਟਰੀ ਕਰੀ ਹੈਗੀ ਵਜ਼ਨੀ ਵਰਗ ਦੇ ਵਿੱਚ?
ਵਜਨੀ ਵਰਗ ਦੇ ਵਿੱਚ ਵੀਰੇ ਮੈਂ 2006 ਤੋਂ ਲੈ ਕੇ 2009 ਤੱਕ, ਉਸ ਤੋਂ ਬਾਅਦ ਫਿਰ ਓਪਨ ਦੇ ਮੈਚ ਚਲੋ ਸਾਡੇ ਏਰੀਏ ਦੇ।
ਉਹ ਓਪਨ ਦਾ ਮੈਚ ਕਿਹੜੇ ਸਾਲ ਦੇ ਵਿੱਚ ਪਹਿਲਾਂ ਬੋਲਿਆ ਤੁਸੀਂ?
ਮੈਂ ਵੀਰੇ 2007 ਦੇ ਵਿੱਚ ਅਤੇ ਇੱਥੇ ਆਪਣੇ ਅਲੀਪੁਰ ਖਾਲਸਾ ਪਿੰਡ ਆ ਧੰਨਾ, ਉਦੋਂ ਖੇਡ ਕੇ ਆਇਆ ਸੀ ਇੰਗਲੈਂਡ ਤੋਂ, ਅਤੇ ਉਹ ਮੈਨੂੰ ਕਹਿੰਦਾ ਵੀ ਚੱਲ ਵੀ ਤੂੰ ਮੈਚ ਬੋਲ ਅੱਜ।
ਹੂੰ ਹੂੰ।
ਅਤੇ ਉਸ ਤੋਂ ਬਾਅਦ ਫਿਰ ਅਸੀਂ ਮੈਚ ਬੋਲੇ ਓਪਨ ਦੇ, ਨਾਲ ਨਛੱਤਰ ਸੀ ਦਹਿਲੀਜ ਵਾਲਾ।
ਅੱਛਾ ਵੀਰੇ, ਜਦੋਂ ਤੁਸੀਂ ਇੱਥੇ ਮੈਚ ਬੋਲੇ ਹੈਗੇ, ਉਦੋਂ ਬਾਅਦ ਦੇ ਵਿੱਚ ਫਿਰ ਤੁਸੀਂ ਕਿੱਥੇ ਕਿੱਥੇ ਮੈਚ ਬੋਲੇ ਹੈਗੇ?
ਅਤੇ ਉਸ ਤੋਂ ਬਾਅਦ ਵੀਰੇ
ਕਿਵੇਂ ਕਿਵੇਂ ਸਬੱਬ ਬਣੀ ਗਿਆ ਤੁਹਾਡਾ?
ਫਿਰ ਚਲੋ ਆਪਾਂ ਮਗਰ ਮੁੜ ਕੇ ਝਾਕੇ ਨਹੀਂ ਹੈਗੇ ਵੀ ਚਲੋ ਪਰਮਾਤਮਾ ਨੇ ਵਧੀਆ ਆਪਣੀ ਬਾਂਹ ਫੜੀ ਆ। ਫਿਰ ਕਪੂਰਥਲਾ ਸਾਈਡ, ਜਲੰਧਰ ਅਤੇ ਲੁਧਿਆਣਾ, ਪਟਿਆਲੇ ਦੇ ਵਿੱਚ ਬਹੁਤ ਜ਼ਿਆਦਾ ਮੈਚ ਜਾਣੀ ਕਿ ਹੁੰਦੇ ਸਨ। ਜਦੋਂ ਈਸ਼ਵਰ ਦਾ ਮੇਲਾ ਸ਼ੁਰੂ ਹੋ ਜਾਂਦਾ ਜੀ, ਉਸ ਤੋਂ ਬਾਅਦ ਪਟਿਆਲੇ ਦੀਆਂ ਫਿਰ ਜਦੋਂ ਭਰਦੀਆਂ ਨੇ ਗੁੱਗੇ ਨੌਮੀ ਦੇ ਮੇਲੇ, ਉਹ ਆਪਾਂ ਸਾਰੇ ਬੋਲੇ ਨੇ ਜੀ ਉਹ ਏਰੀਆ ਦੇ, ਚੰਡੀਗੜ੍ਹ ਹੋ ਗਿਆ, ਪਟਿਆਲਾ ਹੋ ਗਿਆ।
ਏਡੀ ਏਡੀ ਦੂਰ ਤੱਕ ਫਿਰ ਕਿਵੇਂ ਜਾਂਦੇ ਸੀਗੇ? ਕਿਉਂਕਿ ਉਦੋਂ ਤਾਂ ਸਾਧਨ ਮੋਟਰਸਾਈਕਲ, ਸਕੂਟਰ ਬਹੁਤ ਘੱਟ ਹੁੰਦੇ ਸੀਗੇ ਬੰਦਿਆਂ ਦੇ ਕੋਲ।
ਅਸੀਂ ਵੀਰੇ ਬੱਸਾਂ 'ਤੇ ਚਲੇ ਜਾਂਦੇ ਸੀ ਅਤੇ ਅਸੀਂ ਮਹੀਨਾ ਮਹੀਨਾ ਨਹੀਂ ਮੁੜਦੇ ਸੀ ਜੀ ਉੱਥੋਂ। ਅਤੇ ਕਦੇ ਰਾੜਾ ਸਾਹਿਬ ਕਮਰਾ ਲੈ ਲਿਆ, ਕਦੇ ਸੋਹਾਣਾ ਗੁਰਦੁਆਰਾ ਸਾਹਿਬ ਆ ਅਤੇ ਉੱਥੇ ਕਮਰਾ ਲੈ ਲਿਆ, ਫਿਰ ਇੱਧਰ ਅੰਮ੍ਰਿਤਸਰ ਕੰਨੀ ਸਾਈਡ ਚਲੇ ਗਏ। ਅਤੇ ਇੱਦਾਂ ਦੇ ਉਦੋਂ ਕੋਈ ਮੋਟਰਸਾਈਕਲ ਦਾ ਸਾਧਨ ਹੁੰਦਾ ਨਹੀਂ ਸੀ ਜੀ। ਫਿਰ 2009 ਦੇ ਵਿੱਚ ਮੁੰਡਿਆਂ ਨੇ ਰਲ ਮਿਲ ਕੇ ਜੀ ਇੱਕ ਆਪਣਾ ਮੋਟਰਸਾਈਕਲ ਮੈਨੂੰ ਗਿਫਟ ਕੀਤਾ ਪਲੈਟੀਨਾ, ਅਤੇ ਉਹ 2009 ਦੀ ਗੱਲ ਆ ਜੀ।
ਕਿਹੜੇ ਸਾਲ ਦੇ ਵਿੱਚ? ਉਹ ਕਿਹੜੇ ਪਿੰਡ ਕਿਹਨਾਂ ਨੇ ਕਰਿਆ ਸੀਗਾ?
ਉਹ ਜੀ ਮੁੰਡੇ ਸਾਡੇ ਜਿਹੜੇ ਮੁੰਡੇ ਕਬੱਡੀ ਖੇਡਦੇ ਹੁੰਦੇ ਸੀ, ਵਜਨੀ ਕਬੱਡੀ, ਜਿਵੇਂ ਜੋਧਪੁਰ ਵਾਲੇ ਮੁੰਡੇ ਲੱਕੀ ਹੋਣੀ ਹੁੰਦੇ ਸੀ, ਅਤੇ ਆਹ ਕੁਲਡ ਵਾਲੇ ਅੰਤਰੀ ਹੋਣੀ ਹੋਰ ਹੁੰਦੇ ਸਨ ਅਤੇ ਉਹਨਾਂ ਨੇ ਆਪਣਾ ਵੀਰੇ ਜਾਣੀ ਕਿ ਸਤਿਕਾਰ ਕੀਤਾ ਅਤੇ ਮੋਟਰਸਾਈਕਲ ਜਾਣੀ ਕਿ ਪੁਰਾਣੇ ਸੀ, ਉਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ ਵੀ ਤੂੰ ਆਉਣਾ ਵੀਰੇ ਸਾਡੇ ਨਾਲ।
ਮਤਲਬ ਸਾਧਨ ਬਣ ਗਿਆ ਜਾਣ ਆਉਣ ਦਾ।
ਹਾਂ, ਸਾਧਨ ਬਣ ਗਿਆ ਵੀਰੇ ਜਾਣ ਆਉਣ ਦਾ।
ਠੀਕ ਹੈ। ਅੱਛਾ ਨੋਨੀ ਵੀਰ, ਮੈਂ ਇੱਥੇ ਰੋਕ ਰਿਹਾ ਤੁਹਾਨੂੰ। ਜਦੋਂ ਉਦੋਂ ਮੈਚ ਹੁੰਦੇ ਸੀਗੇ, ਵਜਨੀ ਵਰਗ ਦੇ ਮੈਚ ਪੂਰੇ ਵਧੀਆ ਹੁੰਦੇ ਸੀਗੇ, ਉਦੋਂ ਕਿਵੇਂ ਦੀਆਂ ਟੀਮਾਂ ਹੁੰਦੀਆਂ ਸੀਗੀਆਂ, ਕਿੰਨੇ ਵਜੇ ਮੈਚ ਸਟਾਰਟ ਹੁੰਦੇ ਸੀਗੇ, ਕਿੰਨੇ ਕੁ ਵਜੇ ਤੱਕ ਫਾਈਨਲ ਹੋ ਜਾਂਦਾ ਸੀਗਾ?
ਹਾਂਜੀ ਹਾਂਜੀ। ਵੀਰੇ ਇੱਦਾਂ ਸੀ ਗੱਲ ਹੈ ਨਾ, ਉਦੋਂ ਮੈਚ ਜਦੋਂ ਚੱਲਦੇ ਸਨ ਅਤੇ ਪਹਿਲੇ ਦਿਨ ਤਾਂ 32, 37, 42 ਅਤੇ ਉਸ ਤੋਂ ਬਾਅਦ 52, 57, 62 ਦੇ ਮੈਚ ਹੁੰਦੇ ਸਨ ਅਤੇ 62 ਤੋਂ ਬਾਅਦ ਓਪਨ, ਜਾਣੀ ਕਿ ਜਿਵੇਂ ਕਹਿ ਦਈਏ ਵੀ ਆਪਾਂ 10 ਕੁ ਵਜੇ ਜੇ ਟਾਈਆਂ ਪਾਤੀਆਂ ਓਪਨ ਦੀਆਂ ਅਤੇ 6 ਕੁ ਵਜੇ ਨੂੰ, 6:30, 6:45 ਵਜੇ ਨੂੰ ਫਾਈਨਲ ਹੋ ਜਾਂਦਾ ਸੀ।
ਹੂੰ।
ਅਤੇ ਉਦੋਂ ਟੀਮਾਂ ਵੀ ਬਹੁਤ ਤਗੜੀਆਂ ਜਾਣੀ ਕਿ ਖੇਡਦੀਆਂ ਹੁੰਦੀਆਂ ਸੀ, ਜਿਵੇਂ ਚਾਂਗਲੀ ਹੋ ਗਈ, ਠੀਕਰੀ ਵਾਲ, ਰੂੜੇ ਕੇ, ਚੂੜ ਚੱਕ, ਕੌਂਕੇ ਅਤੇ ਲਸਾੜਾ, ਮੁਕੰਦਪੁਰ। ਅਤੇ ਉਦੋਂ ਪਲੇਅਰ ਵੀ ਵਧੀਆ ਹੁੰਦੇ ਸਨ ਅਤੇ ਮੈਚ ਵੀ ਬਹੁਤ ਤਗੜੇ ਖੇਡੇ। ਇਹ ਨਹੀਂ ਹੁੰਦਾ ਸੀ ਵੀ ਪਲੇਅਰ ਥੋੜ੍ਹਾ ਜਿਹਾ ਲੇਟ ਹੋ ਜਾਣ, ਉਦੋਂ ਲਾਗੇ ਬੈਠੇ ਹੁੰਦੇ ਸੀ ਅਤੇ ਜਦੋਂ ਅਨਾਊਂਸਰ ਨੇ ਆਵਾਜ਼ ਮਾਰਨੀ ਆ। ਹੁਣ ਤਾਂ ਅਨਾਊਂਸਰ ਵੀ ਦੋ ਦੋ ਹੋ ਗਏ ਵੀਰੇ।
ਦੋ ਦੋ ਹੋ ਗਏ।
ਹਾਂ, ਅਤੇ ਉਦੋਂ ਇਕੱਲਾ ਹੀ ਹੁੰਦਾ ਸੀ ਪਹਿਲੇ ਦਿਨ, ਦੂਜੇ ਦਿਨ, ਅਤੇ ਜਦੋਂ ਟੀਮਾਂ ਨੂੰ ਆਵਾਜ਼ ਮਾਰਨੀ ਅਤੇ ਟੀਮਾਂ ਆਪਦੇ ਆਪ ਹੀ ਗਰਾਊਂਡ 'ਚੋਂ। ਅਤੇ ਨਾਥ ਦੀ ਬਹੁਤ ਤਗੜਾ ਖੇਡਿਆ ਉਦੋਂ।
ਹੂੰ।
ਅਤੇ ਸਾਡੇ ਖੁਰਦ ਮੇਲਾ ਹੁੰਦਾ ਸੀ, 32 32, 30 30 ਟੀਮਾਂ ਹੁੰਦੀਆਂ, ਪਰ ਅਸੀਂ ਭੁਗਤਾ ਦਿੰਦੇ ਸੀ 7 ਵਜੇ ਨੂੰ, ਕਿਉਂਕਿ ਪਲੇਅਰ ਵੀ ਉਦੋਂ ਟਾਈਮ ਨਾਲ ਗਰਾਊਂਡ ਦੇ ਵਿੱਚ ਆ ਜਾਂਦੇ ਸੀ ਵੀਰੇ।
ਅੱਛਾ ਵੀਰੇ, ਜਦੋਂ ਉਦੋਂ ਤੁਸੀਂ ਬੋਲਦੇ ਸੀਗੇ, ਤੁਹਾਡੇ ਨਾਲ ਕਮੈਂਟਰ ਕਿਹੜੇ ਕਿਹੜੇ ਹੁੰਦੇ ਸੀਗੇ? ਜਿਵੇਂ ਤੁਸੀਂ ਗੁਰਪ੍ਰੀਤ ਸਿੰਘ ਬੇਰ ਕਲਾਂ ਦਾ ਨਾਮ ਲਿਆ, ਨਛੱਤਰ ਸਿੰਘ ਦਹਿਲੀਜ਼ ਦਾ ਲਿਆ, ਹੋਰ ਕਿਹੜੇ ਕਿਹੜੇ ਬੁਲਾਰੇ ਹੁੰਦੇ ਸੀਗੇ ਉਦੋਂ?
ਵੀਰੇ ਆਹ ਏਰੀਏ ਦੇ ਵਿੱਚ ਉਦੋਂ ਹੈ ਨਾ ਹੁੰਦੇ ਸਨ ਆਪਣੇ ਜਿਵੇਂ ਨਛੱਤਰ ਸਿੰਘ ਜੀ ਦਹਿਲੀਜ ਹੋ ਗਏ, ਗੁਰਪ੍ਰੀਤ ਬੇਰ ਕਲਾਂ ਜੀ ਹੋ ਗਏ, ਅਤੇ ਇੱਕ ਰਾਏਕੋਟ ਦੇ ਏਰੀਏ ਦਾ ਸੀ ਸਤਪਾਲ ਮਾਹੀ ਜੀ, ਅਤੇ ਉਹ ਮੁੰਡਾ, ਅਤੇ ਇੱਕ ਸਤਪਾਲ ਮਾਹੀ ਆਪਣਾ ਇੱਧਰਲੇ ਹੁੰਦਾ ਸੀ ਖੜਿਆਲ ਵਾਲਾ।
ਹੂੰ। ਹਾਂ। ਖੜਿਆਲ ਤੋਂ।
ਹਾਂਜੀ ਹਾਂਜੀ। ਅਤੇ ਤਰਸੇਮ ਹੁੰਦਾ ਸੀ ਜੀ ਘਰਾਚੋਂ ਵਾਲਾ, ਉਹ ਸਟੇਜ 'ਤੇ ਕਾਰਵਾਈ ਕਰਦਾ ਹੁੰਦਾ ਸੀ।
ਹੂੰ ਹੂੰ।
ਅਤੇ ਇੱਧਰ ਕਪੂਰਥਲੇ ਸਾਈਡ ਜਦੋਂ ਚਲੇ ਜਾਂਦੇ ਸੀ ਜੀ ਆਪਣੇ ਮੱਖਣ ਅਲੀ ਜੀ ਅਤੇ ਬਾਹਰ ਹੁੰਦੇ ਸਨ, ਅਤੇ ਸੁਖਬੀਰ ਚੌਹਾਨ ਜੀ, ਆਲਮਗੀਰ ਅਤੇ ਹੋਰ ਕਈ ਬੁਲਾਰੇ ਜਾਣੀ ਕਿ ਉਹ ਦੁਆਬੇ 'ਚ ਬੋਲਦੇ ਸਨ।
ਹੂੰ।
ਅਤੇ ਦੁਆਬੇ ਵਿੱਚ ਵੀ ਮੈਨੂੰ ਬਹੁਤ ਜ਼ਿਆਦਾ ਜਾਣੀ ਕਿ ਸਤਿਕਾਰ, ਬਹੁਤ ਸਾਰਾ ਪਿਆਰ ਮਿਲਿਆ ਉਹਨਾਂ ਦਾ।
ਜਦੋਂ ਬੋਲਦੇ ਸੀਗੇ ਉਦੋਂ ਤੁਹਾਨੂੰ ਕਿਹੜਾ ਮਨ ਨੂੰ ਟੁੱਭਦਾ ਸੀਗਾ ਵੀ ਮੈਨੂੰ ਆਹ ਬੰਦੇ ਦੇ ਬੋਲ ਬੜੇ ਵਧੀਆ ਲੱਗਦੇ ਆ, ਜਾਂ ਕਿੰਨਾਂ ਨੂੰ ਤੁਸੀਂ ਕਾਪੀ ਕਰਦੇ, ਜਾਂ ਕਿੰਨਾਂ ਤੋਂ ਤੁਹਾਨੂੰ ਵੱਧ ਸਿੱਖਣ ਨੂੰ ਮਿਲਿਆ? ਬੁਲਾਰਾ ਸਾਰੇ ਸੀਨੀਅਰ ਸੀਗੇ ਬੁਲਾਰੇ, ਹਰ ਇੱਕ ਬੁਲਾਰੇ ਦੀ ਆਪਦੀ ਆਪਦੀ ਇੱਕ ਕਲਾ ਹੁੰਦੀ ਹੈਗੀ, ਤੁਹਾਨੂੰ ਕਿਹੜਾ ਵਧੀਆ ਲੱਗਦਾ ਸੀਗਾ ਉਦੋਂ?
ਹਾਂਜੀ। ਵੀਰ ਜੀ ਆਪਾਂ ਨਾ ਆਪਦੇ ਹਿਸਾਬ ਦੇ ਨਾਲ ਮੈਂ 2006 ਤੋਂ ਬੋਲਦਾ, ਜਾਣੀ ਕਿ ਮੈਂ ਆਪਦੇ ਚਾਹੇ ਮੈਂ ਚੰਗਾ ਬੋਲਾਂ ਚਾਹੇ ਮੈਂ ਮਾੜਾ ਬੋਲਾਂ, ਜਿੱਦਾਂ ਹੀ ਬੋਲਾਂ, ਜਾਣੀ ਕਿ ਮੈਂ ਅੱਜ ਤੱਕ ਇਹਦੀ ਕਾਪੀ ਨਹੀਂ ਕਰੀ ਅਤੇ ਨਾ ਮੈਂ ਕਾਪੀ ਕਰਨੀ ਆ।
ਹੂੰ ਹੂੰ।
ਹਾਂ, ਬਟ ਤੁਸੀਂ ਕਹਿੰਦੇ ਹੋ ਅਤੇ ਗੁਰਪ੍ਰੀਤ ਸਿੰਘ ਜੀ ਬੇਰ ਕਲਾਂ ਬਹੁਤ ਸੋਹਣੇ ਬੋਲਦੇ ਸੀ, ਉਹਨਾਂ ਦਾ ਅੰਦਾਜ਼ ਵੱਖਰਾ ਸੀ ਹੈ ਨਾ, ਅਤੇ ਵਧੀਆ ਜਾਣੀ ਕਿ ਸਤਿਕਾਰ ਹਰੇਕ ਨੂੰ ਵੀ ਸਤਿਕਾਰ ਦਿੰਦੇ ਸੀ।
ਹੂੰ।
ਅਤੇ ਨਛੱਤਰ ਸਿੰਘ ਜੀ ਦਹਿਲੀਜ ਹੋ ਗਏ, ਦਰਸ਼ਨ ਬੜੀ ਜੀ ਹੋ ਗਏ ਹੈ ਨਾ, ਅਤੇ ਇਹਨਾਂ ਦੇ ਨਾਲ ਵੀ ਮੇਰਾ ਰਾਬਤਾ ਕਈ ਵਾਰੀ ਕਾਇਮ ਹੋਇਆ ਸੀ, ਇਹਨਾਂ ਦੇ ਨਾਲ ਵੀ ਬੋਲਦੇ ਰਹੇ ਹੈ ਨਾ। ਅਤੇ ਉਦੋਂ ਐਂ ਸੀ ਹੁੰਦਾ ਵੀ ਸਿੰਗਲ ਬੋਲਦਾ ਸੀ ਜੀ, ਅਤੇ 10-10, 15 ਮੈਚ ਬੋਲ ਕੇ ਦੂਜਾ ਬੁਲਾਰਾ ਦੂਜੇ ਨੂੰ ਸੱਦ ਲੈਂਦਾ ਸੀ, ਅਤੇ ਇਹ ਹਿਸਾਬ ਕਿਤਾਬ ਹੁੰਦਾ ਸੀ ਵੀਰ ਜੀ ਉਦੋਂ।
ਹੂੰ ਹੂੰ। ਅੱਛਾ, ਫਿਰ 2009 ਤੋਂ ਬਾਅਦ ਫਿਰ ਕਿਵੇਂ ਸਿਲਸਿਲਾ ਚੱਲਦਾ ਗਿਆ ਕਬੱਡੀ ਦਾ?
ਫਿਰ 2009 ਤੋਂ ਬਾਅਦ ਜੀ ਫਿਰ ਚੱਲਦੇ ਰਹੇ, ਫਿਰ 11, 12 ਅਤੇ 11 ਦੇ ਵਿੱਚ ਮੈਨੂੰ ਮੋਟਰਸਾਈਕਲ ਦਿੱਤਾ ਆਪਣੇ ਵੀਰੇ ਉਹਨਾਂ ਨੇ।
ਕਿਹਨਾਂ ਨੇ ਦਿੱਤਾ ਸੀ?
ਅਤੇ ਆਪਣਾ ਕਾਲਾ ਰਸ਼ੀਨ ਆ ਜੀ ਮੁੰਡਾ, ਕੈਨੇਡਾ ਰਹਿੰਦਾ ਗਾ ਅਨਾਉਂਸਰ, ਉਹਨਾਂ ਨੇ ਜੀ।
ਕਿਹੜੇ ਪਿੰਡ ਦਿੱਤਾ ਸੀ?
ਅਤੇ ਮੈਨੂੰ ਉਹਨੇ ਸ਼ੇਰਗੜ੍ਹ ਚੀਮੇ ਮੋਟਰਸਾਈਕਲ ਦਿੱਤਾ ਜੀ, ਪਿਰਤੇ ਦੇ ਪਿੰਡ ਜੀ। ਅਤੇ ਬਹੁਤ ਸਤਿਕਾਰ ਕਰਿਆ ਜੀ ਆਪਣਾ ਉਹਨਾਂ ਨੇ।
ਅੱਛਾ, ਠੀਕ ਆ। ਓਕੇ, ਫਿਰ ਉਸ ਤੋਂ ਬਾਅਦ ਕਿਹੜੇ ਕਿਹੜੇ ਤੁਸੀਂ ਪਿੰਡਾਂ ਦੇ ਵਿੱਚ ਕਿਹੜੇ ਵੱਡੇ ਮੈਚ ਬੋਲੇ ਨੇ ਕਿ ਜਿਵੇਂ ਰਾਏਕੋਟ ਦਾ ਮੇਲਾ ਬਹੁਤ ਵੱਡਾ ਹੈਗਾ, ਕਮਾਲਪੁਰਾ ਹੋ ਗਿਆ, ਬੱਦੋਵਾਲ ਹੋ ਗਿਆ, ਕਿਹੜੇ ਕਿਹੜੇ ਮੇਲੇ ਉਹ ਵੱਡੇ ਬੋਲੇ ਨੇ ਉਹ ਟਾਈਮ ਦੇ ਵਿੱਚ?
ਮੈਂ ਰਾਏਕੋਟ ਵੀ ਬਹੁਤ ਬੋਲਿਆ ਜੀ ਅਤੇ ਕਮਾਲਪੁਰੇ ਬੋਲ ਕੇ ਆਇਆ ਜੀ ਇੱਕ ਵਾਰ। ਅਤੇ ਉਸ ਤੋਂ ਬਾਅਦ ਫਿਰ ਇੱਕ ਆਪਣੇ ਘਰਾਚੋਂ ਮੇਲਾ ਹੁੰਦਾ ਜੀ ਬਾਬੇ ਫਕੀਰੀਏ ਦਾ, ਅਤੇ ਉਹ ਵੀ ਬਹੁਤ ਤਕੜਾ ਮੇਲਾ ਹੁੰਦਾ ਜੀ, ਅਤੇ ਉੱਥੇ ਹੀ ਬੋਲਿਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਸਪਾਰ ਚੱਲਦੇ ਹੁੰਦੇ ਸੀ, ਗੋਖੀ ਹੋਣੀ ਕਰਾਉਂਦੇ ਸੀ।
ਹੂੰ ਗੋਖੀ ਸਪਾਰ।
ਅਤੇ ਹਾਂਜੀ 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 ਅਤੇ ਉਹਨਾਂ ਦੇ ਮੇਲੇ 'ਤੇ ਯਾਨੀ ਕਿ ਮੈਂ ਇਹ ਮੰਨ ਕੇ ਚੱਲੋ ਜੀ ਡੇਲੀ ਆਪਾਂ ਮੈਚ ਬੋਲਦੇ ਸੀ।
ਹੂੰ ਹੂੰ।
ਹਾਂ।
ਅੱਛਾ ਵੀਰੇ, ਜਿਵੇਂ ਮੋਟਰਸਾਈਕਲ ਤੁਹਾਨੂੰ ਮਿਲਿਆ, ਉਸ ਤੋਂ ਬਾਅਦ ਤੁਹਾਨੂੰ ਫਿਰ ਕਿਹੜੇ ਕਿਹੜੇ ਸਨਮਾਨ ਹੋਏ ਨੇ ਤੁਹਾਡੇ?
ਅਤੇ ਉਸ ਤੋਂ ਬਾਅਦ ਜੀ ਵੀਰੇ ਆਪਣੇ ਨਾ ਕੁੱਪ ਕਲਾਂ ਮੇਲਾ ਹੁੰਦਾ ਸੀ, ਅਤੇ ਉਹਨਾਂ ਨੇ ਆਪਾਂ ਨੂੰ 2012 ਦੇ ਵਿੱਚ LCD ਨਾਲ ਸਨਮਾਨ ਕੀਤਾ ਜੀ।
ਹੂੰ।
ਅਤੇ ਉਸ ਤੋਂ ਬਾਅਦ ਫਿਰ 2013 'ਚ ਫੇਰ LCD ਜੀ।
ਠੀਕ ਆ। ਉਹ ਕਿੰਨੇ ਨੇ ਦਿੱਤੀ ਸੀ?
ਅਤੇ ਉਹ ਆਪਣੇ ਮੁੰਡੇ ਬਾਹਰੋਂ ਹੀ ਸੀ ਜੀ, ਅੱਜ ਯਾਰ ਮਿੱਤਰ ਜਿਵੇਂ ਗੁਰਦਾਸ ਕੈਨੇਡਾ, ਹਾਂਜੀ ਹਾਂਜੀ, ਉਹਨਾਂ ਨੇ ਆਪਣੀ ਸਪੋਂਸਰ ਕੀਤੀ ਸੀ ਜੀ।
ਹੂੰ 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 ਹੂੰ।
ਅਤੇ ਉਸ ਤੋਂ ਬਾਅਦ ਫਿਰ ਆਪਣੇ ਰਾਏਕੋਟ ਬੂਟਾ ਸਾਪਾ ਜੀ, ਉਹਨਾਂ ਨੇ ਆਪਾਂ ਨੂੰ LED ਦਿੱਤੀ ਜੀ।
ਉਹ ਕਿਹੜੇ ਸਾਲਾਂ ਦੇ ਵਿੱਚ?
ਅਤੇ ਉਹ 2014 ਦੀ ਗੱਲ ਆ ਜੀ ਉਹ।
ਠੀਕ ਹੈ।
ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ 2014 ਤੋਂ ਬਾਅਦ ਫਿਰ ਮੈਨੂੰ LCD ਮਿਲੀ ਜੀ ਇੱਕ। ਅਤੇ ਫਿਰ 2018 ਦੇ ਵਿੱਚ ਮੈਂ ਬੱਬਾ ਸਿੰਘ ਗਲੀ ਨਾਲ ਪਹਿਲਾਂ ਜ਼ਿਕਰ ਕੀਤਾ ਜੀ, ਕਾਲੂਵਾਲ ਪਹਿਲੀ ਵਾਰ ਬੋਲ ਕੇ ਆਏ ਸੀ, ਅਤੇ ਉਹਨਾਂ ਨੇ ਆਪਾਂ ਨੂੰ ਗੋਲਡ ਰਿੰਗ ਪਾ ਕੇ ਸਨਮਾਨ ਕਰਿਆ ਜੀ। ਅਤੇ ਰਸ਼ੀਨ ਵਾਲੇ ਕਾਲੇ ਨੇ ਇਸ ਵਾਰ ਜੀ ਆਪਾਂ ਨੂੰ 21,000 ਨਾਲ ਵੱਡੇ ਸਨਮਾਨ ਕੀਤੇ ਨੇ। ਯਾਨੀ ਕਿ ਸਾਰਿਆਂ ਨੂੰ ਵੱਡਾ ਯੋਗਦਾਨ ਜਿਹੜਾ ਉਹ ਮੇਰੀ ਜ਼ਿੰਦਗੀ ਦੇ ਵਿੱਚ ਆ, ਉਹ ਸਾਡਾ ਬਹੁਤ ਪਿਆਰਾ ਵੀਰ ਆ youth kabaddi club Canada Goldy Kharra ji, ਉਹਨਾਂ ਨੇ ਵੀ ਮੋਟਰਸਾਈਕਲ ਆਪਾਂ ਨੂੰ ਸਨਮਾਨ ਕੀਤਾ। ਅਤੇ ਹਰਵਿੰਦਰ ਲੱਡੂ ਭਾਜੀ, ਕੁਲਵੀਰ,
ਉਹ ਕਿਹੜੇ ਸੰਨ ਦੇ ਵਿੱਚ ਦਿੱਤਾ ਸੀ ਤੁਹਾਨੂੰ ਮੋਟਰਸਾਈਕਲ?
ਉਹਨਾਂ ਨੇ ਵੀਰੇ ਮੈਨੂੰ ਦਿੱਤਾ ਜੀ 2023 ਦੇ ਵਿੱਚ ਸ਼ੇਰਪੁਰ ਦੇ ਵਿੱਚ ਗੋਲਡੀ ਭਾਜੀ ਉਹਨਾਂ ਨੇ, ਅਤੇ ਹਰਵਿੰਦਰ ਲੱਡੂ ਜੀ ਅਤੇ ਆਪਣੇ ਕੁਲਵੀਰ ਦੁਲੇ, ਯਾਨੀ ਕਿ ਇਨਸਾਨ ਵੀ ਬਹੁਤ ਵਧੀਆ।
ਹੂੰ ਹੂੰ।
ਅਤੇ ਗੋਲਡੀ ਜੀ ਜਿੱਥੇ ਵੀ ਆਪਾਂ ਕਹਿੰਦੇ ਵੀਰ ਆਪਣੇ ਨਾਲ ਖੜ੍ਹਦਾ ਜੀ, ਆਪਾਂ ਉਹਦਾ ਦੇਣ ਜਮੀ ਨਹੀਂ ਦੇ ਸਕਦੇ।
ਅੱਛਾ ਵੀਰੇ, ਜਦੋਂ ਤੁਸੀਂ ਕਮੈਂਟਰੀ ਸਟਾਰਟ ਕਰੀ ਸੀਗੀ, ਕਦੇ ਮਨ ਦੇ ਵਿੱਚ ਸੀਗਾ ਵੀ ਮੇਰੇ ਮੋਟਰਸਾਈਕਲਾਂ ਨਾਲ ਸਨਮਾਨ ਹੋਣਗੇ ਜਾਂ ਗੋਲਡ ਰਿੰਗਾਂ ਦੇ ਨਾਲ, ਐਲਈਡੀਆਂ ਦੇ ਨਾਲ? ਕਦੇ ਸੀਗਾ ਮਨ ਦੇ ਵਿੱਚ ਐਵੇਂ ਵੀ ਮੈਨੂੰ?
ਵੀਰੇ ਮਨ ਦੇ ਵਿੱਚ ਇੱਦਾਂ ਦਾ ਹੈ ਨਹੀਂ ਸੀ ਹੈ ਨਾ ਵੀ ਚਲੋ ਪਰਮਾਤਮਾ ਹਰੇਕ ਦੀ ਬਾਂਹ।
ਕਿਉਂਕਿ ਉਦੋਂ ਦੇ ਹਾਲਾਤ ਬੜੇ ਹੋਰ ਸੀਗੇ, ਹੁਣ ਕਬੱਡੀ ਚੇਂਜ ਆ।
ਹਾਂਜੀ ਹਾਂਜੀ। ਉਦੋਂ ਪੈਸੇ ਵੀ ਥੋੜ੍ਹਾ ਹੁੰਦਾ ਸੀ ਜੀ, ਹੁਣ ਤਾਂ ਅਨਾਉਂਸਰਾਂ ਨੂੰ ਵੀ, ਰੈਫਰੀਆਂ ਨੂੰ ਵੀ, ਪਲੇਅਰਾਂ ਨੂੰ ਵੀ ਵੱਡਾ ਸਤਿਕਾਰ ਕਰਦੇ ਆ ਹੈ ਨਾ ਜੀ।
ਹੂੰ ਹੂੰ
ਅਤੇ ਉਦੋਂ ਮੈਂ ਤੁਹਾਨੂੰ ਦੱਸਣ ਲੱਗਿਆ ਜੀ, ਚਲੋ ਥੋੜ੍ਹਾ ਜਿਹਾ ਆਪਾਂ ਅਤੇ ਜਦੋਂ ਮੈਂ ਉੱਥੇ ਬੋਲਿਆ ਗੋਂਦਾਲ ਜੀ, ਅਤੇ ਉਹਨਾਂ ਨੇ ਮੈਨੂੰ 200 ਰੁਪਇਆ ਦਿੱਤਾ ਜੀ ਉਹ ਟਾਈਮ, ਅਤੇ ਮੈਨੂੰ ਇਹ ਲੱਗਿਆ ਵੀ ਚਲੋ।
ਹੂੰ। ਉਹ ਜਦੋਂ ਪਹਿਲੀ ਪਹਿਲੀ ਵਾਰ ਬੋਲੇ?
ਹਾਂ, ਪਹਿਲੀ ਵਾਰ ਜੀ।
ਹੂੰ ਹੂੰ।
ਅਤੇ ਉਸ ਤੋਂ ਬਾਅਦ ਫਿਰ ਚਲੋ ਪਰਮਾਤਮਾ ਨੇ ਬਾਂਹ ਫੜੀ, ਕੋਈ 2100, 3100, ਚਲੋ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਆਪਣਾ ਹੋਈ ਜਾਂਦਾ ਜੀ।
ਅੱਛਾ ਵੀਰੇ, ਜਦੋਂ ਤੁਹਾਡੇ ਸਨਮਾਨ ਹੁੰਦੇ ਸੀਗੇ ਉਦੋਂ ਘਰ ਦੇ ਵਿੱਚ ਮਾਹੌਲ ਕਿਵੇਂ ਸੀਗਾ? ਘਰੇ ਸੀਗੀ ਖੁੱਲ੍ਹ ਵੀ ਹਾਂ ਮੈਚ ਬੋਲ, ਇਹਦੇ ਵਿੱਚ ਕੁਝ ਬਣ ਸਕਦਾ ਤੁਹਾਡਾ?
ਹਾਂਜੀ, ਮੇਰੇ ਡੈਡੀ ਜੀ ਹੁਣੀ ਆਪ ਮੇਰੇ ਨਾਲ ਜਾਂਦੇ ਰਹੇ ਨੇ ਜੀ ਅਤੇ ਉਹ ਕਹਿੰਦੇ ਕੋਈ ਗੱਲ ਨਹੀਂ।
ਹੂੰ ਹੂੰ
ਅਤੇ ਛੋਟੇ ਭਰਾ ਮੇਰੇ ਕਬੱਡੀ ਖੇਡਦੇ ਹੁੰਦੇ ਸੀ 42-47 ਕਿੱਲੋ ਅਤੇ ਮੈਂ ਕਮੈਂਟਰੀ ਕਰਦਾ ਹੁੰਦਾ ਸੀ ਅਤੇ ਡੈਡੀ ਜੀ ਨਾਲ ਹੁੰਦੇ, ਕੋਈ ਗੱਲ ਨਹੀਂ ਪੁੱਤ, ਜਿੱਦਾਂ ਤੇਰੇ ਨਾਲ ਖੜ੍ਹਾ, ਡੋਲੀ ਨਾ, ਵੀ ਤੇਰਾ ਵਧੀਆ ਸਤਿਕਾਰ ਹੋਊਗਾ।
ਹੂੰ ਹੂੰ
ਅਤੇ ਪਰਿਵਾਰ ਵਿੱਚ ਬਾਕੀ ਥੋੜ੍ਹੀ ਗਰੀਬੀ ਵੀ ਸੀ ਜੀ ਅਤੇ ਕਬੱਡੀ ਨੇ ਆਪਣਾ ਬਹੁਤ ਆਪਾਂ ਨੂੰ ਬਹੁਤ ਕੁਛ ਦਿੱਤਾ ਜੀ।
ਹੂੰ
ਅਤੇ ਡੈਡੀ ਉਹਨਾਂ ਨੇ ਬਹੁਤ ਯਾਨੀ ਕਿ ਗਰੀਬੀ ਹੰਢਾਈ ਆ, ਮੈਂ ਵੀ ਹੰਢਾਈ ਆ। ਹੁਣ ਪਰਮਾਤਮਾ ਦੀ ਕਿਰਪਾ ਨਾਲ ਵਧੀਆ, ਯਾਨੀ ਇਹ ਸਾਰਾ ਵੱਡਾ ਸਿਹਰਾ ਇਹ ਕਬੱਡੀ ਦੇ ਸਿਰ 'ਤੇ ਆ, ਕਿਉਂਕਿ ਜੇ ਅਸੀਂ ਕਬੱਡੀ ਦੇ ਵਿੱਚ ਨਾ ਆਉਂਦੇ ਜੀ, ਕਿਸੇ ਨੇ ਪਛਾਣਨਾ ਨਹੀਂ ਸੀ।
ਹੂੰ, ਬਿਲਕੁਲ।
ਠੀਕ ਹੈ ਜੀ। ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਸਮਾਂ ਵੀ ਥੋੜ੍ਹਾ ਜਿਹਾ।
ਇਹ ਪਰਿਵਾਰ ਦੇ ਵਿੱਚ ਤਾਂ ਸਪੋਰਟ ਸੀਗੀ, ਪਿੰਡ ਦੇ ਵਿੱਚੋਂ ਜਦੋਂ ਮੈਚ ਬੋਲਣ ਲੱਗੇ ਉਦੋਂ ਜਦੋਂ ਪਿੰਡ ਦੇ ਵਿੱਚ ਪਤਾ ਲੱਗਿਆ ਵੀ ਸਾਡੇ ਪਿੰਡ ਦਾ ਮੁੰਡਾ ਮੈਚ ਬੋਲਦਾ ਜਾਂ ਕਮੈਂਟਰੀ ਕਰਦਾ ਨਾ, ਉਦੋਂ ਕਿਵੇਂ ਦਾ ਸੀਗਾ ਪਿੰਡ ਦੇ ਵਿੱਚੋਂ ਸਾਥ ਦੇਣ ਵਾਲੇ ਹੈਗੇ ਸੀਗੇ ਬੰਦੇ?
ਸਾਡੇ 2008 ਦੀ ਗੱਲ ਆ ਜੀ ਅਤੇ ਸਾਡੇ ਮੈਚ ਹੋਇਆ ਸੀ, ਉੱਥੋਂ ਗੱਗੂ ਗਿੱਲ ਆਇਆ ਸੀ ਅਤੇ ਪਹਿਲੇ ਦਿਨ ਉੱਥੇ ਕੋਈ ਅਨਾਉਂਸਰ ਨਹੀਂ ਸੀ।
ਹੂੰ ਹੂੰ ਹੂੰ
ਮੈਨੂੰ ਸਾਡੇ ਕਹਿੰਦੇ ਵੀ ਆਪਾਂ ਬੋਲਣਾ ਮੈਚ, ਅਤੇ ਪਿੰਡ ਵਾਲਿਆਂ ਨੇ ਵੀ ਵਧੀਆ ਆਪਾਂ ਨੂੰ ਰਿਸਪੋਂਸ ਦਿੱਤਾ ਜੀ। ਅਤੇ ਵਧੀਆ ਬੰਦੇ ਨੇ, ਮਨਿੰਦਰ ਆਪਣਾ ਨੰਬਰਦਾਰ ਆ ਜੀ ਵੀਰਾ, ਅਤੇ ਉਹ ਵੀ ਆਪਣਾ ਬਹੁਤ ਸਤਿਕਾਰ ਕਰਦਾ, ਕਹਿੰਦਾ ਵੀ ਕੋਈ ਗੱਲ ਨਹੀਂ, ਜਿਵੇਂ ਤੂੰ ਕਹੇਂਗਾ। ਅਤੇ ਇੱਕ ਆਪਣਾ ਕਾਲਾ ਬਧਰਾਵਾਂ ਜੀ ਆ, ਅਤੇ ਉਹ ਵੀ ਆਪਣਾ ਬਹੁਤ ਸਤਿਕਾਰ ਕਰਦੇ ਨੇ ਜੀ।
ਮਤਲਬ ਤੁਹਾਡੇ ਨਾਲ ਜਦੋਂ ਸਟਾਰਟਿੰਗ ਕਰੀ ਉਦੋਂ ਤੋਂ ਬੰਦੇ ਖੜ੍ਹਦੇ ਸੀਗੇ ਪਹਿਲੇ ਦਿਨ ਤੋਂ, ਮਤਲਬ ਹੁਣ ਵੀ ਉਹ ਅੱਜ ਤੱਕ ਬੰਦੇ ਤੁਹਾਡੇ ਨਾਲ ਨੇ?
ਹਾਂ, ਬੰਦੇ ਖੜ੍ਹਦੇ ਸੀ ਜੀ। ਹਾਂਜੀ ਹਾਂਜੀ। ਹਾਂ, ਅੱਜ ਤੱਕ ਬੰਦੇ, ਹਾਂਜੀ ਜੀ, ਆਪਾਂ ਨੂੰ ਡੋਲਣ ਨਹੀਂ ਦਿੰਦੇ ਜੀ।
ਹੂੰ।
ਹਾਂ, ਜਿੱਦਾਂ ਪਹਿਲਾਂ ਮੇਰੀ ਨਾ ਐਕਸੀਡੈਂਟ ਵੀ ਹੋ ਗਿਆ ਸੀ ਜੀ ਮੇਰਾ, ਅਤੇ ਇਹ 2013 ਦੀ ਗੱਲ ਆ ਜੀ।
ਕਿਹੜੇ ਸੰਨ 'ਚ? ਹੂੰ ਹੂੰ।
ਅਤੇ ਉਹ ਐਕਸੀਡੈਂਟ ਹੋ ਗਿਆ ਜੀ, ਮੇਰੀ ਲੱਤ 'ਚ ਰਾੜ ਵੀ ਪਈ ਹੈ। ਯਾਨੀ ਕਿ ਇਹ ਸਾਰਾ NRI ਭਰਾਵਾਂ ਨੇ, ਯਾਨੀ ਆਪਾਂ ਦੇਣ ਨਹੀਂ ਦੇ ਸਕਦੇ ਜੀ ਇਹਨਾਂ ਦਾ, ਜਿਹੜੇ ਆਪਣੇ ਨਾਲ ਖੜ੍ਹੇ ਨੇ। ਅਤੇ ਬਾਕੀ ਬਹੁਤ ਸਤਿਕਾਰ ਆ ਜੀ ਸਾਰੇ ਵੀਰਾਂ ਦਾ।
ਨਹੀਂ ਵੀ ਜੇ ਕਬੱਡੀ ਵੱਲ ਨਾ ਆਉਂਦੇ ਤਾਂ ਫਿਰ ਕੀ ਕੰਮ ਕਰਨਾ ਸੀਗਾ?
ਵੀਰੇ ਕਬੱਡੀ ਵੱਲ ਨਾ ਆਉਂਦੇ, ਫਿਰ ਦਿਹਾੜੀ ਦੱਪਾ ਹੀ ਹੋਣਾ ਸੀ, ਜਾ ਕੇ ਬਸ ਕੰਮ ਸਿੱਖ ਲੈਂਦੇ।
ਮਤਲਬ ਕਬੱਡੀ ਤੁਹਾਨੂੰ ਪੈਸੇ ਵੀ ਆਉਣ ਲੱਗ ਗਏ, ਨਾਮ ਵੀ ਹੋ ਗਿਆ, ਪਿੰਡ ਦਾ ਨਾਮ ਪਹਿਚਾਣ ਮਿਲ ਗਿਆ।
ਹਾਂਜੀ ਹਾਂਜੀ, ਬਹੁਤ, ਹਾਂਜੀ ਹਾਂਜੀ। ਅਤੇ ਪਿੰਡ ਦਾ ਨਾਂ ਵੀ ਅਤੇ ਬਾਕੀ ਆਪਣਾ ਵੀ ਜੀ, ਅਤੇ ਬਾਕੀ ਚਾਰ ਪੈਸੇ ਵੀ ਆ ਅਤੇ ਹਾਂ, ਹਾਂਜੀ ਹਾਂਜੀ।
ਹੂੰ, ਚਲੋ ਕੰਮ ਕਰਦੇ ਹੋ ਬਣਦੇ ਹੈਗੇ।
ਅਤੇ ਇੱਕ ਗੱਲ ਵੀਰੇ ਮੈਂ ਭੁੱਲ ਗਿਆ, ਇੱਕ ਯਾਦ ਜਿਹੜੀ ਹੋਰ 2018 ਵਿੱਚ ਮੈਂ ਸਾਂਝੀ ਕਰ ਰਿਹਾ। ਅਤੇ ਮੈਨੂੰ ਸੱਦਿਆ ਨਹੀਂ ਸੀ, ਮੈਂ ਕੋਟ ਗੰਗੂ ਰਾਏ ਚਲਿਆ ਗਿਆ ਅਤੇ ਉੱਥੇ ਸਾਬੀ ਕੂਨਰ ਜੀ ਅਤੇ ਆਪਣੇ ਰਾਜੂ ਕੂਨਰ ਵੀਰ ਹੋਣੀ, ਰਾਜੂ ਇਟਲੀ 'ਚ ਰਹਿੰਦਾ, ਮੈਂ ਮੈਚ ਬੋਲਿਆ ਜੀ ਉੱਥੇ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਖੁਸ਼ ਹੋ ਕੇ ਕਹਿੰਦਾ ਵੀ ਯਾਰ ਤੂੰ ਬਹੁਤ ਸੋਹਣਾ ਬੋਲਦਾ, ਅਤੇ ਸਰਪ੍ਰਾਈਜ਼ ਹੀ ਦਿੱਤਾ ਜੀ ਉਹਨਾਂ।
ਹੂੰ
ਜਦੋਂ ਮੈਂ ਘਰੇ ਆ ਕੇ ਦੇਖਿਆ ਜੀ, ਉਹ 11,000 ਰੁਪਈਆ, ਅਤੇ ਇਹ 2018 ਦੀ ਗੱਲ ਆ।
ਹੂੰ ਹੂੰ
ਅਤੇ ਮੈਂ ਫੇਰ ਰਾਜੂ ਭਾਜੀ ਨੂੰ ਕਿਹਾ ਅਤੇ ਇਹ ਕਹਿੰਦਾ ਯਾਰ ਪੁੱਤ ਵੀ ਤੂੰ ਹਰੇਕ ਥਾਂ ਆਉਣਾ ਗਾ, ਤੂੰ ਯਾਰ ਸੋਹਣਾ ਬੋਲਦਾ। ਬਹੁਤ ਸਤਿਕਾਰ ਕੀਤਾ ਜੀ ਉਹਨਾਂ ਨੇ ਵੀ ਆਪਣਾ।
ਹੂੰ ਹੂੰ।
ਹਾਂਜੀ, ਇਹ ਬਹੁਤ ਵੱਡਾ ਮੇਲਾ ਹੁੰਦਾ ਬਾਬੇ ਨਾਗ ਭਾਗ ਦਾ ਕੋਟ ਗੰਗੂ ਰਾਏ, ਜਿੱਥੇ ਬਹੁਤ ਤਗੜੀਆਂ ਟੀਮਾਂ ਖੇਡਦੀਆਂ, ਹਰੇਕ ਸਾਲ ਵੱਡੇ ਪਲੇਅਰ ਖੇਡਦੇ ਆ, ਅਤੇ ਉੱਥੇ ਵੀ ਆਪਣਾ ਮਾਣ ਸਤਿਕਾਰ ਪੂਰਾ ਵਧੀਆ ਹੋਇਆ ਜੀ।
ਵੀਰੇ, ਜਦੋਂ ਇੱਥੇ ਮੈਚ ਬੋਲਦੇ ਹੋਗੇ, ਇਸ ਤੋਂ ਇਲਾਵਾ ਕਿਤੇ ਬਾਹਰ ਵੀ ਬੋਲਣ ਦਾ ਮੌਕਾ ਮਿਲਿਆ ਹੈਗਾ?
ਹਾਂਜੀ ਵੀਰੇ, ਪਿਛਲੇ ਸਾਲ ਨਾ ਮੈਂ ਆਪਣੇ ਪ੍ਰੀਤ ਆ ਮੁੰਡਾ ਖੰਡੇ ਵਾਲਾ ਅਤੇ ਇੱਕ ਆਪਣੇ ਪਹਿਲਵਾਨ ਨੇ ਗੋਲੂ ਚੀਮਾ ਜੀ, ਉਹਨਾਂ ਦੀ ਬਦੌਲਤ ਮੈਂ ਮਲੇਸ਼ੀਆ ਵੀ ਬੋਲ ਕੇ ਆਇਆ ਅਤੇ ਵਧੀਆ ਉੱਥੇ ਵੀ ਆਪਾਂ ਨੂੰ ਵਧੀਆ ਰਿਸਪੋਂਸ ਦਿੱਤਾ ਵੀਰੇ ਉਹਨਾਂ ਨੇ।
ਹੂੰ ਹੂੰ। ਪਿਛਲੇ ਸਾਲ ਗਏ ਸੀ ਉੱਥੇ 2024 ਦੇ ਵਿੱਚ?
ਹਾਂਜੀ ਹਾਂਜੀ, ਪਿਛਲੇ ਸਾਲ ਗਿਆ ਜੀ। ਹਾਂ, 2024 ਦੇ ਵਿੱਚ ਜੀ।
ਉੱਥੇ ਮਤਲਬ ਕਿਵੇਂ ਸਬੱਬ ਬਣਿਆ ਤੁਹਾਨੂੰ, ਕਿਵੇਂ ਉਹਨਾਂ ਨਾਲ ਮਿੱਤਰਤਾ ਹੋਈ?
ਅਤੇ ਮਿੱਤਰਤਾ ਜੀ, ਮੈਂ ਗੋਲੂ ਚੀਮਾ ਦੇ ਛਿੰਝ ਬੋਲਣ ਗਿਆ ਸੀ ਚੀਮੇ ਪਿੰਡ ਅਤੇ ਸੰਗਰੂਰ ਦੇ ਕੋਲੇ ਮਸਤੂਆਣਾ ਸਾਹਿਬ ਦੇ ਲਾਗੇ, ਅਤੇ ਉੱਥੇ ਪ੍ਰੀਤ ਵੀ ਆਇਆ ਸੀ।
ਹੂੰ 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 ਹੂੰ
ਮੈਨੂੰ ਕਹਿੰਦਾ ਯਾਰ ਵੀ ਤੂੰ ਸੋਹਣਾ ਬੋਲਦਾ, ਵੀ ਆਪਾਂ ਤੇਰੇ ਇੱਕ ਦਿਨ ਮਲੇਸ਼ੀਆ ਦੇ ਟੂਰ ਕਰਾ ਦਿੰਦੇ ਹਾਂ। ਅਤੇ ਮੈਂ ਕਿਹਾ ਚਲੋ ਠੀਕ ਆ ਜੀ।
ਹੂੰ।
ਉਹ ਫਿਰ ਮੈਨੂੰ ਮਲੇਸ਼ੀਆ ਲੈ ਗਿਆ ਜੀ ਅਤੇ ਦਿਨ ਤਾਂ ਮੈਂ ਉੱਥੇ 3-4 ਕੀ ਲਾਏ ਨੇ ਜੀ।
ਚਲੋ ਤੁਹਾਡਾ ਇੱਕ ਟੂਰ ਬਣ ਗਿਆ, ਇੱਕ ਬਾਹਰੇ ਮੈਚ ਬੋਲਣ ਦਾ ਮੌਕਾ ਮਿਲ ਗਿਆ।
ਹਾਂ, ਇੱਕ ਟੂਰ ਬਣ ਗਿਆ। ਹਾਂਜੀ ਹਾਂ, ਹਾਂਜੀ ਹਾਂਜੀ। ਅਤੇ ਇੱਕ ਫੁੱਲਾਂ ਵਾਲਾ ਪਿੰਡ ਆ ਜੀ ਸਿੰਧਰੀ ਹੋਣਾ ਦਾ, ਅਤੇ ਉੱਥੇ ਸੁੱਖੇ ਵੀਰੇ ਹੋਣੀ ਸਾਡੇ ਨੋਨੀ, ਉਹ ਬਹੁਤ ਤਗੜਾ ਕੱਪ ਕਰਾਉਂਦੇ ਰਹੇ ਜੀ ਅਤੇ ਵੱਡੇ ਕੱਪ ਹੁੰਦੇ ਜਲਾਲਪੁਰੀਏ ਪਾਲਾ ਵੀ ਖੇਡਿਆ ਜੀ ਉੱਥੇ, ਅਤੇ ਉੱਥੇ ਮੈਨੂੰ ਯਾਨੀ ਕਿ ਮੌਕਾ ਪੂਰੇ ਵਧੀਆ ਪੱਧਰ 'ਤੇ ਦਿੱਤਾ ਗਿਆ ਜੀ ਉਹਨਾਂ ਨੇ।
ਹੂੰ। ਅੱਛਾ ਵੀਰੇ, ਜਦੋਂ ਤੁਸੀਂ ਕਮੈਂਟਰੀ ਸਟਾਰਟ ਕਰੀ ਸੀਗੀ ਨਾ, ਉਦੋਂ ਕਮੈਂਟਰ ਹੋਰ ਸੀਗੇ, ਹੁਣ ਕਮੈਂਟੇਟਰ ਹੋਰ ਨੇਗੇ।
ਹਾਂਜੀ
ਜਿਹੜੇ ਉਦੋਂ ਦੇ ਸੀਗੇ ਤੁਹਾਨੂੰ ਉਹਨਾਂ ਦਾ ਵਧੀਆ ਸਹਿਯੋਗ ਮਿਲਿਆ ਨਾ, ਜਿਹੜੇ ਹੁਣ ਦੇ ਸੀਗੇ ਉਹਨਾਂ ਦਾ ਕਿਵੇਂ ਮਤਲਬ ਵਧੀਆ ਸਹਿਯੋਗ ਮਿਲਦਾ ਪੂਰਾ?
ਹਾਂਜੀ ਹਾਂਜੀ। ਅਤੇ ਜਿਹੜੇ ਹੁਣ ਦੇ ਅਨਾਉਂਸਰ ਆ ਵੀਰੇ, ਉਹ ਵੀ ਹੈ ਨਾ ਆਪਾਂ ਨੂੰ ਬਹੁਤ ਸਹਿਯੋਗ ਕਰਦੇ ਆ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਾਡੇ ਮੇਰਾ ਵੀਰਾ ਬਿੱਲਾ ਲਲ ਤੋਂ, ਅਤੇ ਬਹੁਤ ਸਤਿਕਾਰਯੋਗ ਵੀਰ ਆ, ਜਿਹੜੀ ਵੀ ਗੱਲ ਆਪਾਂ ਕਹਿੰਦੇ ਹਾਂ ਵਿਚਾਰਾ ਮੋੜਦਾ ਨਹੀਂ ਹੈਗਾ, ਬਹੁਤ ਸਤਿਕਾਰ ਕਰਦਾ।
ਹੂੰ ਹੂੰ
ਅਤੇ ਫਿਰ ਉਸ ਤੋਂ ਬਾਅਦ ਨਾਲ ਕਾਲਾ ਰਸ਼ੀਨ ਜੀ ਹੋ ਗਏ, ਉਹ ਵੀ ਆਪਣਾ ਬਹੁਤ ਸਤਿਕਾਰ ਕਰਦਾ ਗਾ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਚੱਲੀ ਜਾਂਦਾ ਵੀਰ ਜੀ ਜਿਹੜੇ ਅਨਾਉਂਸਰ ਆ ਨਾਲ ਦੀ ਨਾਲ ਹੈ ਨਾ, ਅਤੇ ਕ੍ਰਿਸ਼ਨ ਹੋਣੀ ਹੋ ਗਏ।
ਮਤਲਬ ਤੁਹਾਨੂੰ ਸਹਿਯੋਗ ਪੂਰਾ ਦੇ ਰਹੇ ਨੇ ਤੁਹਾਡਾ ਭਾਈਚਾਰਾ।
ਹਾਂ, ਸਹਿਯੋਗ ਵੀਰੇ ਪੂਰਾ, ਹਾਂ ਭਾਈਚਾਰਾ, ਇਹ ਗੱਲ ਨਹੀਂ ਹੈਗੀ ਵੀ ਜਾਂ ਬੈਠ ਕੇ ਜਾਂ ਬੋਲਣ ਨਹੀਂ ਦਿੱਤਾ।
ਹੂੰ
ਪਹਿਲਾਂ ਇਹ ਗੱਲ ਕਹਿੰਦੇ ਯਾਰ ਵੀ ਤੁਹਾਡਾ ਸੀਨੀਅਰ ਆ, ਕੋਈ ਚੱਕਰ ਨਹੀਂ ਵੀਰੇ, ਨਾ ਵੀ ਬੋਲ।
ਹੂੰ ਹੂੰ
ਚਲੋ ਆਪਣਾ ਸਤਿਕਾਰ ਆ ਜੀ, ਸਾਰੇ ਅਨਾਉਂਸਰ ਆਪਣਾ ਬਹੁਤ ਪਿਆਰ ਕਰਦੇ ਆ। ਓਮ ਹੋ ਗਿਆ ਕੜਿਆਣੇ ਵਾਲਾ, ਉਹ ਵੀ ਮੇਰੇ ਨਾਲ ਹੀ ਉੱਠਿਆ ਜੀ, ਉਹ ਵੀ ਬਹੁਤ ਸੋਹਣਾ ਬੁਲਾਰਾ ਗਾ, ਉਹ ਵੀ ਬਹੁਤ ਸਤਿਕਾਰ ਕਰਦਾ। ਜਿਵੇਂ ਹੁਣ ਟਿੰਬਰ ਵਾਲੀ ਜੱਗੀ ਹੋਣੀ ਹੋ ਗਏ, ਮੁੰਡੇ ਬੱਚੇ ਹੈ ਨਾ, ਅਤੇ ਇਹਦੇ ਹੁਣ ਲੱਗਿਆ।
ਹੂੰ
ਅਤੇ ਬਾਕੀ ਫਿਰ ਵੀ ਚਲੋ ਉਸਤਾਦ ਤੋਂ ਬਿਨਾਂ ਆਪਾਂ ਨੂੰ ਨਹੀਂ ਬੋਲਦੇ, ਬਹੁਤ ਸਤਿਕਾਰ ਕਰਦੇ ਆ। ਅਤੇ ਇੱਕ ਯਾਰ ਜ਼ਿੰਦਗੀ ਦਾ ਬਾਹਲਾ ਪਿਆਰਾ ਵੀਰ ਸੀ ਸਾਡਾ ਲੱਖੀ ਲਹਿਰਾ, ਅਤੇ ਉਹਦਾ ਯਾਰ ਜਿਹੜਾ ਦੁੱਖ ਆ ਬਹੁਤ ਜ਼ਿਆਦਾ ਯਾਨੀ ਕਿ ਹੈ ਨਾ।
ਹੂੰ।
ਅਤੇ ਚਲੋ ਪਰਮਾਤਮਾ ਤੁਰਨ ਜਾਣਾ ਤਾਂ ਸਾਰਿਆਂ ਨੇ ਆ, ਅਤੇ ਪਰ ਹਾਂ ਉਹ ਬੰਦਾ ਆਪਣਾ ਬਹੁਤ ਸਤਿਕਾਰ।
ਬਿਲਕੁਲ, ਉਹ ਵੀ ਮੌਤ ਦਾ ਦੁੱਖ ਮਤਲਬ ਸਾਰਿਆਂ ਨੂੰ।
ਹੁਣ ਅਸੀਂ ਜਲਾਲਾਬਾਦ ਗਏ ਸੀ ਵੀਰੇ ਮੈਚ ਬੋਲਣ, ਉਦੋਂ ਵੀ ਆਪਣਾ ਵਿਚਾਰੇ ਨੇ ਬਹੁਤ ਸਤਿਕਾਰ ਕੀਤਾ।
ਹੂੰ ਹੂੰ ਹੂੰ।
ਅਤੇ ਇੱਕ ਮੁੰਡਾ ਸਹਿਲ ਸੀ ਯਾਰ ਹੈ ਨਾ ਮਲੌਦ, ਉਹ ਬਹੁਤ ਸਤਿਕਾਰ ਸੀ ਵੀਰੇ ਉਹ ਬੰਦੇ ਦਾ।
ਸਾਹਿਬ ਮਲਾਪ। ਹੂੰ
ਅਤੇ ਜਦੋਂ ਵੀ ਮਿਲਣਾ ਉਹਨੇ ਵਿਚਾਰੇ ਨੇ ਪੈਰੀ ਹੱਥ ਲਾਏ ਤੋਂ ਬਿਨਾਂ ਮਿਲਣਾ ਨਹੀਂ, ਵੀਰ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ, ਯਾਨੀ ਕਿ ਐਂ ਵੀ ਇੱਜ਼ਤ ਕਰਦੇ ਸੀ ਇੱਕ ਦੂਜੇ ਦੀ। ਹੁਣ ਵੀ ਇੱਜ਼ਤ ਕਰਦੇ ਨੇ ਵੀਰੇ, ਯਾਨੀ ਕਿ ਅਨਾਉਂਸਰ ਸਾਰਿਆਂ ਦਾ ਸਤਿਕਾਰ ਹੀ ਆ ਹੈ ਨਾ।
ਹੂੰ। ਬਿਲਕੁਲ ਬਿਲਕੁਲ।
ਅੱਛਾ ਵੀਰੇ, ਮੇਰਾ ਤੁਹਾਨੂੰ ਇੱਕ ਸਵਾਲ ਹੈਗਾ ਵੀ ਜੇ ਤੁਸੀਂ ਕਮੇਟੀਆਂ ਨੂੰ ਕੋਈ ਰਾਏ ਦੇਣੀ ਹੋਵੇ, ਕਿਹੜੀ ਰਾਏ ਦੇਵੋਗੇ? ਜਿਵੇਂ
ਵੀਰੇ, ਪਹਿਲਾਂ ਤਾਂ ਮੈਂ ਸਾਰੇ NRI ਭਰਾਵਾਂ ਦਾ ਧੰਨਵਾਦ ਕਰਦਾ ਅਤੇ ਸਾਰੀਆਂ ਕਮੇਟੀਆਂ ਦਾ ਧੰਨਵਾਦ ਕਰਦਾ, ਕਿਉਂਕਿ ਜਿਹੜੇ ਬੜੇ ਲੰਮੇ ਸਮੇਂ ਤੋਂ ਮੇਰੇ ਨਾਲ ਜੁੜੇ ਹੋਏ ਨੇ ਅਤੇ ਵਿੱਚ ਜਿੰਨੇ ਵੀ ਮੈਚ ਹੁੰਦੇ ਆ, ਭਾਵੇਂ ਉਹ ਗੁੱਗਾ ਨੌਮੀ ਵਾਲੇ ਮੈਚ ਆਪਾਂ ਨੂੰ ਬੁਲਾਉਂਦੇ ਆ ਸਾਰੇ, ਹੈ ਨਾ।
ਹੂੰ ਹੂੰ
ਅਤੇ ਇੱਕ ਮੇਰੀ ਬੇਨਤੀ ਆ, ਜਿਵੇਂ ਪਹਿਲਾਂ ਵੀ ਲਾਈਟਾਂ ਤੋਂ ਬਿਨਾਂ ਹੀ ਮੈਚ ਸ਼ੁਰੂ ਆਪਾਂ ਕਰ ਦਿੰਦੇ, ਫਾਈਨਲ ਕਰ ਦਿੰਦੇ, ਹੁਣ ਮੇਰੀ ਬੇਨਤੀ ਆ ਵੀ ਆਪਾਂ ਟਾਈਮ ਨਾਲ ਮੇਲਾ ਸ਼ੁਰੂ ਹੋਵੇ ਅਤੇ ਟਾਈਮ ਨਾਲ ਸਮਾਪਤੀ ਹੋਵੇ। ਅੱਜ ਕੱਲ੍ਹ ਸਮਾਂ ਵੀ ਹੈ ਨਹੀਂ, ਅਤੇ ਸਾਰੀਆਂ ਕਮੇਟੀਆਂ ਨੂੰ ਬਸ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਟਾਈਮ ਨਾਲ ਮੇਲਾ ਸ਼ੁਰੂ ਕਰੀਏ ਅਤੇ ਟਾਈਮ ਨਾਲ ਮੇਲੇ ਦੀ ਸਮਾਪਤੀ ਕਰੀਏ ਅਤੇ ਨਵੇਂ ਜਿਹੜੇ ਮੁੰਡੇ ਆਪਾਂ ਉਹਨਾਂ ਨੂੰ ਚੱਕਣ ਦੀ ਕੋਸ਼ਿਸ਼ ਕਰੀਏ। ਵੀ ਜਿਵੇਂ ਅੱਜ ਕੱਲ੍ਹ ਹੁਣ ਹਰੇਕ ਪਿੰਡ ਦੇ ਵਿੱਚ ਕੈਂਪ ਲੱਗਿਆ ਹੋਇਆ, ਅਤੇ ਇਹ ਆਪਾਂ ਉਹਨਾਂ ਪਲੇਅਰਾਂ ਦਾ ਵੀ, ਉਹਨਾਂ ਕੋਚਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਹੜੀ ਸਾਡੀ ਕਬੱਡੀ ਨੂੰ ਬਚਾ ਰਹੇ ਆ ਨਾ, ਨਵੇਂ ਮੁੰਡੇ ਚੱਕ ਰਹੇ ਆ। ਬਸ ਮੇਰੀ ਇਹੀ ਬੇਨਤੀ ਆ ਵੀ ਆਪਾਂ ਜਿੰਨੇ ਵੀ ਮੈਚ ਨੇ ਅਤੇ ਉਹ ਸਮੇਂ ਨਾਲ ਸ਼ੁਰੂ ਕਰੀਏ। ਸਾਰੀਆਂ ਕਮੇਟੀਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਮੇਂ ਨਾਲ ਸਮਾਪਤੀ ਕਰੀਏ।
ਕਿਉਂਕਿ ਤੁਸੀਂ ਦੋ ਚੀਜ਼ਾਂ ਦੇਖ ਲਈਆਂ, ਇੱਕ ਬਿਨਾਂ ਲਾਈਟਾਂ ਤੋਂ ਮੈਚ ਦੇਖ ਲਏ, ਇੱਕ ਲਾਈਟਾਂ ਵਾਲੇ ਦੇਖ ਲਏ। ਜਿਹੜਾ ਲਾਈਟਾਂ ਦਾ ਸਿਲਸਿਲਾ ਸੀਗਾ ਉਹ ਕਦੋਂ ਕੁ ਸਟਾਰਟ ਹੋਇਆ ਹੈਗਾ?
ਜਿਹੜਾ ਲਾਈਟਾਂ ਦਾ ਸਿਲਸਿਲਾ ਸੀ ਜੀ, ਇਹ 2018-19 ਤੋਂ ਬਾਅਦ ਚੱਲਿਆ ਗਾ।
ਜ਼ਿਆਦਾ ਉੱਭਰ ਕੇ ਆਇਆ।
ਹਾਂ, ਜ਼ਿਆਦਾ ਉੱਭਰ ਕੇ। ਅਤੇ ਮੇਰੇ ਖਿਆਲ 'ਚ ਸਾਰਿਆਂ ਨਾਲੋਂ ਪਹਿਲਾਂ ਭਗਤੇ ਵਾਲੇ ਆਉਂਦੇ ਸੀ ਜੀ, ਅਤੇ ਉਹਨਾਂ ਨੇ ਯਾਨੀ ਕਿ ਲਾਈਟਾਂ ਦਾ ਕੀਤਾ ਜੀ।
ਹੂੰ ਹੂੰ
ਉਸ ਹੁਣ ਤੋਂ ਹਰੇਕ ਬੰਦੇ ਕੋਲੇ ਲਾਈਟ ਆਪੋ ਆਪਣਾ, ਚਲੋ ਬਿਜ਼ਨਸ ਆ ਕਬੱਡੀ ਦੇ ਵਿੱਚ ਸਾਰਾ ਕੁਛ ਆ ਹੈ ਨਾ, ਅਤੇ ਆਪਾਂ ਇਹ ਨਹੀਂ ਕਹਿੰਦੇ ਕਿ ਵੀ ਚਲੋ ਰੁਜ਼ਗਾਰ ਕਰ ਚੱਲਦਾ ਸੱਚੇ ਪਾਤਸ਼ਾਹ ਸਾਰਿਆਂ ਦਾ। ਅਤੇ ਬਾਕੀ ਇਹ ਆ ਵੀ ਟਾਈਮ ਨਾਲ ਹੀ ਮੇਲਾ ਸ਼ੁਰੂ ਹੋਵੇ, ਟਾਈਮ ਨਾਲ ਹੀ ਸਮਾਪਤੀ ਹੋਵੇ। ਅਤੇ ਸਾਡੇ ਗੱਗੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਕਬੱਡੀ ਲਈ ਬਹੁਤ ਕਰ ਰਹੇ ਹੋ ਨਾ, ਅਤੇ ਭਾਵੇਂ ਪਲੇਅਰਾਂ ਦੀ ਗੱਲ ਆ, ਭਾਵੇਂ ਪ੍ਰਮੋਟਰਾਂ ਦੀ ਗੱਲ ਆ, ਅਤੇ ਇਹ ਗੱਲਾਂ ਕੁਛ ਹੋਰ ਹੁੰਦੀਆਂ ਸਨ ਪਹਿਲਾਂ, ਸੋਸ਼ਲ ਮੀਡੀਆ ਨਹੀਂ ਹੁੰਦਾ ਸੀ, ਹੈ ਨਾ।
ਬਿਲਕੁਲ।
ਅਤੇ ਪਹਿਲਾਂ ਤਾਂ ਬਸ ਇਹ ਬੋਲ ਦੇਣਾ ਵੀ ਭਾਈ ਅੱਜ ਦੇ ਦਿਨ ਟੂਰਨਾਮੈਂਟ ਆ, ਅਨਾਊਂਸਮੈਂਟ ਕਰ ਦੇਣੀ। ਜਾਂ ਫਿਰ ਇੱਕ ਹੋਰ ਹੁੰਦਾ ਸੀ ਗੱਗੀ ਵੀਰੇ, ਅਤੇ ਅਜੀਤ ਅਖਬਾਰ ਲਾ ਲੈਂਦੇ ਸੀ, ਉਹਦੇ ਵਿੱਚ ਸਾਰੀਆਂ ਹੈ ਨਾ ਟੂਰਨਾਮੈਂਟ ਵੀ ਅੱਜ ਇੱਥੇ, ਅੱਜ ਇੱਥੇ ਆ। ਅਤੇ ਜਾਣੀ ਕਿ ਅੱਜ ਕੱਲ੍ਹ ਤਾਂ ਹੁਣ ਫੇਸਬੁੱਕ ਹੋ ਗਿਆ ਜਾਂ ਹੈ ਨਾ WhatsApp ਦੇ ਉੱਤੇ ਪਾ ਦਿੰਦੇ ਆ, ਗਰੁੱਪ ਬਣੇ ਹੋਏ ਨੇ। ਅਤੇ ਪਹਿਲਾਂ ਬਸ ਅਖਬਾਰ 'ਤੇ ਖਬਰ ਆ ਜਾਣੀ ਵੀ ਭਾਈ ਅੱਜ ਇੱਥੇ ਟੂਰਨਾਮੈਂਟ ਆ। ਅਤੇ ਅਖੀਰ 'ਤੇ ਬਸ ਮੇਰੀ ਇਹੀ ਬੇਨਤੀ ਹੱਥ ਬੰਨ੍ਹ ਕੇ ਕਲੱਬ ਵਾਲੇ ਵੀਰਾਂ ਨੂੰ ਸਾਰਿਆਂ ਨੂੰ, NRI ਭਰਾ ਸਾਡੇ ਸਤਿਕਾਰ ਨੇ, ਅਤੇ ਭਾਵੇਂ ਉਹ ਬਾਹਰ ਵੀ ਮੈਚ ਹੁੰਦੇ ਆ, ਇੰਗਲੈਂਡ, ਕੈਨੇਡਾ, ਅਮਰੀਕਾ, ਠੀਕ ਆ, ਜਰਮਨ, ਫਰਾਂਸ, ਸਾਰੇ ਮੈਚ ਹੁੰਦੇ ਆ। ਅਤੇ ਸਾਰੇ ਪ੍ਰਮੋਟਰਾਂ ਦਾ ਮੈਂ ਧੰਨਵਾਦ ਵੀ ਕਰਦਾ, ਅਤੇ ਜਿਹੜੇ ਬਾਂਹ ਫੜਦੇ ਆ ਅਤੇ ਫੜ, ਅਤੇ ਸਾਰਿਆਂ ਨਾਲੋਂ ਵੱਡਾ ਧੰਨਵਾਦ ਪਹਿਲਾਂ ਮੈਂ ਗੋਲਡੀ ਖਰੜੇ ਦਾ ਕਰ ਰਿਹਾ, ਮੇਰਾ ਵੀਰ ਯੂਥ ਕਬੱਡੀ ਕਲੱਬ ਦਾ, ਅਤੇ ਸਾਡੇ ਪਿੰਡ ਦਾ ਜਮਾਈ ਭਾਈ ਆ, ਬਹੁਤ ਸਤਿਕਾਰ ਆ। ਅਤੇ ਜਾਣੀ ਕਿ ਜਿਹੜੀ ਵੀ ਗੱਲ ਉਹ ਕਹਿ ਦਿੰਦਾ ਡਿੱਗਣ ਨਹੀਂ ਦਿੰਦਾ ਵੀਰੇ, ਵੀ ਜਿਹੜੀ ਵੀ ਗੱਲ ਉਹਨੂੰ ਮੈਂ ਕਹਿ ਤਾ ਅਤੇ ਉਹੀ ਗੱਲ ਕਹਿੰਦਾ, ਯਾਰ ਨੋਨੀ ਸੰਗੀ ਨਾ, ਵੀ ਜਿਵੇਂ ਕਹੇਗਾ ਆਪਾਂ ਤੇਰਾ ਸਤਿਕਾਰ ਕਰਾਂਗੇ। ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਫੇਰ ਮੇਰੀ ਬੇਨਤੀ ਹੈ ਜੀ, ਆਪਾਂ ਵੀ ਟਾਈਮ ਨਾਲ ਮੇਲਾ ਸ਼ੁਰੂ ਕਰੀਏ ਅਤੇ ਟਾਈਮ ਨਾਲ ਮੇਲੇ ਦੀ ਸਮਾਪਤੀ ਕਰੀਏ।
ਤੇ ਬਾਕੀ ਵੀਰੇ ਮੈਂ ਨਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇੱਕ ਮੈਂ ਮਾਫੀ ਵੀ ਚਾਹੁੰਦਾ ਵੀ ਭਰਾ ਜਿਹੜੇ ਵੀਰਾਂ ਦਾ ਮੇਰੇ ਤੋਂ ਨਾਂ ਨਹੀਂ ਬੋਲਿਆ ਗਿਆ ਹੋਇਆ ਹੈ ਨਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰ ਦਿਓ। ਤੇ ਜਿੰਨਾ ਵੀ ਸਤਿਕਾਰ ਸੀ ਮੈਂ ਸਾਰਿਆਂ ਦਾ ਕਿਹਾ, ਕਿਉਂਕਿ ਅੱਜ ਵੀ ਮੇਰੇ ਨਾਲ ਖੜ੍ਹੇ ਨੇ, ਇਹੋ ਜਿਹੀ ਗੱਲ ਨਹੀਂ। ਹਰੇਕ ਟੂਰਨਾਮੈਂਟ ਵਾਲੇ ਇਹ ਕਹਿੰਦੇ ਵੀ ਯਾਰ ਕੋਈ ਗੱਲ ਨਹੀਂ, ਆਪਾਂ ਨੋਨੀ ਪੁਰਾਣਾ ਬੰਦਾ ਲੈ ਕੇ ਆਉਣਾ। ਤੇ ਸਾਡੇ ਏਰੀਏ ਦੀਆਂ ਟੀਮਾਂ ਹੋ ਗਈਆਂ ਭਾਵੇਂ ਚੰਡੀਗੜ੍ਹ ਤੇ ਸੈਂਪਲੀ ਸਾਹਿਬ, ਹੈਪੀ ਆ ਮੁੰਡਾ, ਬਹੁਤ ਤਕੜਾ ਰੇਡਰ ਸੈਂਪਲੀ ਸਾਹਿਬ ਦਾ, ਉਹ ਹਰੇਕ ਸਾਲ ਆਪਾਂ ਨੂੰ ਹਰਜੀਤ ਹੋਣੀ ਬਾਈ ਚੰਨੀ ਮਾਵੀ ਹੋਣੀ ਸੱਦਦੇ ਆ, ਬਹੁਤ ਸਤਿਕਾਰ ਦਿੰਦੇ ਆ ਉਹਨਾਂ ਦਾ ਵੀ ਆਪਾਂ। ਤੇ ਫੁੱਲਾਂ ਵਾਲੀ ਆ ਪੱਪੀ ਬੁੱਟਰਾ, ਉਹਦਾ ਵੀ ਆਪਾਂ ਨੂੰ ਬਹੁਤ ਵੱਡਾ ਸਹਿਯੋਗ ਹੈ ਤੇ ਉਹਦਾ ਵੀ ਦੇਣ ਆਪਾਂ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਤੋਂ ਵੱਧ ਸਾਡੇ ਗੱਗੀ ਬਾਈ ਦਾ ਧੰਨਵਾਦ ਮੈਂ ਫੇਰ ਕਰਦਾ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।